ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਤੇ ਹੋਸਟ ਸਤਪਾਲ ਸਿੰਘ ਰਤਨ। ਅਸੀਂ ਇੱਕ ਵਾਰ ਫਿਰ ਪਹੁੰਚੇ ਆਪਣਾ ਇੱਕ ਨਵਾਂ ਐਪੀਸੋਡ ਲੈ ਕੇ ਪਿੰਡਾਂ ਦੀ ਸੱਥ। ਆਖਰਕਾਰ ਦੇਖਿਆ ਗਿਆ ਕਿ ਪਿੰਡਾਂ ਦੀ ਸੱਥਾਂ ਦੇ ਵਿੱਚ ਬਹੁਤ ਸਾਰੇ ਪਿੰਡ ਇਸ ਤਰ੍ਹਾਂ ਦੇ ਜਿੱਥੇ ਪਿੰਡ ਦੀਆਂ ਸਮੱਸਿਆਵਾਂ ਇੱਕ ਮੰਚ ਤੇ ਬਹਿ ਕੇ ਸੁਲਝਾਈਆਂ ਜਾਂਦੀਆਂ ਨੇ ਤਾਂ ਕਿ ਉਹਨਾਂ ਦਾ ਨਿਰੰਤਰ ਹੱਲ ਕੀਤਾ ਜਾ ਸਕੇ। ਇਸ ਵੇਲੇ ਅਸੀਂ ਪਹੁੰਚੇ ਹਾਂ ਹੁਸ਼ਿਆਰਪੁਰ ਦੇ ਪਿੰਡ ਕੱਕੋਂ ਦੇ ਵਿੱਚ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਇਹ ਉਹ ਸੱਥ ਹੈ ਜਿਹੜੀ ਪਿੰਡਾਂ ਦੇ ਵਿੱਚ ਆਮ ਦੇਖੀ ਜਾਂਦੀ ਹੈ, ਲੇਕਿਨ ਅੱਜ ਕੱਲ੍ਹ ਪੰਜਾਬ ਦੇ ਬਹੁਤ ਸਾਰੇ ਪਿੰਡ ਨੇ ਜਿੱਥੇ ਇਹ ਸੱਥਾਂ ਕਿਤੇ ਨਾ ਕਿਤੇ ਗਾਇਬ ਹੋ ਗਈਆਂ। ਲੇਕਿਨ ਸਮੇਂ ਦੀ ਨਜ਼ਾਕਤ ਕਹੀਏ ਜਾਂ ਸਮੇਂ ਦੀ ਨਜ਼ਾਕਤ ਕਹੀਏ ਤਾਂ ਇਹ ਸੱਥਾਂ ਅੱਜ ਵੀ ਬਹੁਤ ਸਾਰੇ ਪਿੰਡਾਂ ਦੇ ਵਿੱਚ ਲਗਾਤਾਰ ਲੱਗਦੀਆਂ ਆ ਰਹੀਆਂ ਨੇ। ਅਸੀਂ ਪਿੰਡ ਦੇ ਕੁਝ ਪਤਵੰਤਿਆਂ ਨਾਲ ਗੱਲ ਕਰਾਂਗੇ, ਪਿੰਡ ਦੀ ਪੰਚਾਇਤ ਨਾਲ ਗੱਲ ਕਰਾਂਗੇ, ਇੱਥੇ ਤੱਕ ਕਿ ਵੀ ਪਿੰਡ ਦੇ ਸਰਪੰਚ ਨਾਲ ਗੱਲ ਕਰਾਂਗੇ ਕਿ ਉਹਨਾਂ ਦੇ ਪਿੰਡ ਦੇ ਵਿੱਚ ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਨੇ। ਭਾਈ ਸਾਹਿਬ, ਕੀ ਕਹੋਗੇ ਤੁਸੀਂ? ਹਾਲਾਂਕਿ ਜੋ ਹੁਣ ਪਤਾ ਲੱਗਾ ਕਿ ਤੁਹਾਨੂੰ ਇਸ ਵਾਰੀ ਪਿੰਡ ਦੀ ਨੁਮਾਇੰਦਗੀ ਮਿਲੀ ਹੈ, ਤੁਹਾਨੂੰ ਕੀ ਲੱਗਦਾ ਤੁਹਾਡੇ ਪਿੰਡ 'ਚ ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਅੱਜ ਵੀ ਖੜੀਆਂ ਹੈ, ਚਾਹੇ ਪਿਛਲੇ ਸਰਪੰਚਾਂ ਨੇ ਬਹੁਤ ਸਾਰੇ ਕੰਮ ਕੀਤੇ ਆ?
ਦੇਖੋ, ਪਹਿਲਾਂ ਤਾਂ ਮੈਂ ਇਹ ਦੱਸਣਾ ਚਾਹਾਂਗਾ ਵੀ ਸਾਡਾ ਪਿੰਡ ਜਿਹੜਾ ਇੱਕ ਸੈਮੀ ਅਰਬਨ ਪਿੰਡ ਆ। ਇਸ ਪਿੰਡ ਦੀ ਜਿਹੜੀ ਆ ਬਹੁਤ ਸਾਰੀ ਜਿਹੜੀ ਐਗਰੀਕਲਚਰ ਜਿਹੜੀ ਵਾਹੀਯੋਗ ਜ਼ਮੀਨ ਸੀ, ਉਹਦੇ ਵਿੱਚ ਕਲੋਨੀਆਂ ਕੱਟੀਆਂ ਗਈਆਂ ਆ। ਕਲੋਨੀਆਂ ਭਾਵੇਂ ਉਹ ਕਾਨੂੰਨੀ ਨੇ, ਭਾਵੇਂ ਗੈਰ ਕਾਨੂੰਨੀ ਨੇ, ਪਰ ਉਹਨਾਂ ਦੇ ਵਿੱਚ ਵਸੋਂ ਬਹੁਤ ਜ਼ਿਆਦਾ ਹੋ ਗਈ ਹੈ। ਸਾਡੇ ਪਿੰਡ ਦੀ ਗੱਲ ਕਰੀਏ ਤਾਂ ਲਗਭਗ 2500 ਦੇ ਕਰੀਬ ਇਸ ਪਿੰਡ ਦੀ ਵਸੋਂ ਆ ਔਰ ਪਿੰਡ ਦੇ ਕੋਲ ਪਿੰਡ ਦਾ ਸੋਰਸ ਆਫ ਇਨਕਮ ਜਿਹੜਾ ਜ਼ੀਰੋ ਆ। ਪਿੰਡ ਨੂੰ ਡਿਵੈਲਪ ਕਰਨ ਲਈ ਸਭ ਤੋਂ ਪਹਿਲਾਂ ਸਾਨੂੰ ਇੱਕ ਫੰਡ ਦੀ ਜ਼ਰੂਰਤ ਹੁੰਦੀ ਹੈ, ਜੋ ਕਿ ਸਾਡੇ ਕੋਲ ਫੰਡ ਬਿਲਕੁਲ ਹੈ ਨਹੀਂ। ਔਰ ਅਸੀਂ ਪਿੰਡ ਦੇ ਲੈਵਲ ਦੇ ਉੱਤੇ ਕਲੋਨੀ ਵਾਸੀ ਜਿਹੜੇ ਹੈਗੇ ਆ ਜਾਂ ਸ਼ਹਿਰ ਵਾਸੀ ਜਿੰਨੇ ਇੱਥੇ ਆ ਕੇ ਵਸੇ ਆ, ਉਹਨਾਂ ਦੇ ਨਾਲ ਮਿਲ ਕੇ ਉਹਨਾਂ ਦੇ ਕੋਲੋਂ ਕੰਟਰੀਬਿਊਟ ਕਰਾ ਕੇ ਪਿੰਡ ਦੀ ਜਿਹੜੀ ਆ ਕੋਸ਼ਿਸ਼ ਕਰ ਰਹੇ ਵੀ ਡਿਵੈਲਪਮੈਂਟ ਹੋ ਸਕੇ।
ਸੋ ਜਿੱਦਾਂ ਭਾਈ ਸਾਹਿਬ ਨੇ ਗੱਲ ਕੀਤੀ ਕਿ ਖੈਰ ਕਿਉਂਕਿ ਉਹਨਾਂ ਦਾ ਜਿੱਦਾਂ ਗੱਲ ਕੀਤੀ ਕਿ ਪਿੰਡ ਦੀ ਕਾਫੀ ਆਬਾਦੀ ਹੈ, ਹਾਲਾਂਕਿ ਪਿੰਡ ਦੇ ਵਿੱਚ ਇੱਕ ਨਵੀਆਂ ਕਲੋਨੀਆਂ ਵੀ ਘੱਟ ਹੋਈਆਂ, ਡਿਵੈਲਪਮੈਂਟ ਦੀ ਥੋੜ੍ਹੀ ਜਿਹੀ ਕਮੀ ਜ਼ਰੂਰ ਹੋਣ ਲੱਗੀ ਹੈ ਕਿਉਂਕਿ ਅੱਗੇ ਤੋਂ ਅੱਗੇ ਲੋਕਾਂ ਦੀਆਂ ਇੱਛਾਵਾਂ ਜ਼ਰੂਰ ਵੱਧਦੀ ਰਹੀਆਂ। ਅਸੀਂ ਸਰਪੰਚ ਸਾਹਿਬ ਨਾਲ ਗੱਲ ਕਰਾਂਗੇ। ਸਰਪੰਚ ਸਾਹਿਬ, ਕਿਹੋ ਜਿਹਾ ਦੇਖਦੇ ਹੋ ਤੁਸੀਂ? ਪਤਾ ਲੱਗਿਆ ਵੀ ਪਹਿਲੀ ਵਾਰੀ ਤੁਹਾਨੂੰ ਪਿੰਡ ਦੀ ਬਾਗਡੋਰ ਮਿਲੀ ਹੈ, ਉਹ ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਤੁਹਾਨੂੰ ਆ ਰਹੀਆਂ ਜਾਂ ਆਉਣ ਵਾਲੇ ਸਮੇਂ 'ਚ ਲੱਗਦਾ ਵੀ ਅਸੀਂ ਆਹ ਚੀਜ਼ ਡਿਵੈਲਪ ਕਰਾਉਣੀ ਹੈ?
ਹਾਂਜੀ ਭਾਜੀ, ਇੱਥੇ ਪ੍ਰੋਬਲਮਸ ਤਾਂ ਕਾਫੀ ਆ ਰਹੀਆਂ ਪਿੰਡ ਵਿੱਚ। ਹਜੇ ਤਾਂ ਮੇਨ ਸਮੱਸਿਆ ਇੱਥੇ ਸੀਵਰੇਜ ਦੀ ਆਉਂਦੀ ਪਈ ਆ, ਸੀਵਰੇਜ ਦੀ ਕਾਫੀ ਪ੍ਰੋਬਲਮ ਆ ਰਹੀ ਆ। ਪਿੰਡ ਵਿੱਚ ਸ਼ਮਸ਼ਾਨ ਘਾਟ ਹੈ ਨਹੀਂ ਸੀਗਾ, ਉਹ ਸ਼ੁਰੂ ਕੀਤਾ ਹੋਇਆ ਇਸ ਟਾਈਮ। ਪਾਣੀ ਦੀ ਪ੍ਰੋਬਲਮ ਸੀ, ਟੈਂਕੀ ਬਣੀ ਹੋਈ ਆ, ਉਹ ਸ਼ੁਰੂ ਹੋਣ ਵਾਲੀ ਆ ਪਾਣੀ ਦੀ ਟੈਂਕੀ। ਬਾਕੀ ਸਟਰੀਟ ਲਾਈਟ ਆ, ਉਹ ਲੱਗਣ ਵਾਲੀਆਂ ਇੱਥੇ। ਕਾਫੀ ਕੰਮ ਪਿੰਡ ਦੇ ਪੈਂਡਿੰਗ ਪਏ ਹੋਏ ਆ ਹਜੇ।
ਤੁਹਾਨੂੰ ਕੀ ਲੱਗਦਾ ਜਿਹੜੀ ਪਿਛਲੀਆਂ ਪੰਚਾਇਤਾਂ ਸੀਗੀਆਂ ਉਹਨਾਂ ਵੱਲੋਂ ਕੀ ਕੰਮਕਾਰ ਪੂਰੇ ਨਹੀਂ ਕੀਤੇ ਗਏ ਜਿਹੜੇ ਤੁਹਾਨੂੰ ਕਰਨ ਲੋੜ ਪਈ? ਕਿਉਂਕਿ ਆਮ ਤੌਰ ਦੇਖਿਆ ਗਿਆ ਕਿ ਕਾਫੀ ਪਿੰਡਾਂ ਦੇ ਵਿੱਚ ਬਹੁਤ ਸਾਰੇ ਕੰਮ ਹੋਏ ਆ, ਲੇਕਿਨ ਤੁਸੀਂ ਕਹਿ ਰਹੇ ਵੀ ਸਾਡੇ ਪਿੰਡ 'ਚ ਕੁਝ ਕੰਮ ਕਰਾਉਣੇ ਵਾਲੇ, ਤੁਹਾਨੂੰ ਕੀ ਲੱਗਦਾ ਕਿੱਥੇ ਕਮੀ ਰਹਿ ਗਈ ਹੈ?
ਸਰ, ਕੰਮ ਤਾਂ ਕਾਫੀ ਪਏ ਆ ਪਿੰਡਾਂ ਵਿੱਚ ਹਜੇ। ਗਲੀਆਂ ਆ ਜਿਹੜੀਆਂ ਕਿ ਨਹੀਂ ਪ੍ਰੋਪਰ ਬਣੀਆਂ ਹੋਈਆਂ, ਪਾਣੀ ਦੀ ਟੈਂਕੀ ਸੀ, ਉਹ ਵੀ ਨਹੀਂ ਬਣੀ ਹੋਈ ਸੀਗੀ, ਸੀਵਰੇਜ ਆ, ਉਹਦੀ ਵੀ ਕਾਫੀ ਪ੍ਰੋਬਲਮ ਆਉਂਦੀ ਪਈ ਸੀ ਪਿੰਡ 'ਚ। ਕਿ ਸ਼ਮਸ਼ਾਨ ਘਾਟ ਜਿਹੜੀ ਮੇਨ ਪ੍ਰੋਬਲਮ ਹੁੰਦੀ ਆ, ਸ਼ਮਸ਼ਾਨ ਘਾਟ ਹੈ ਨਹੀਂ ਸੀਗਾ, ਉਹ ਵੀ ਸ਼ੁਰੂ ਕੀਤਾ ਹੋਇਆ ਹੁਣ, ਉਹ ਵੀ ਨਹੀਂ ਸੀਗਾ ਪਿੰਡ ਵਿੱਚ ਪਹਿਲੇ। ਹਾਂਜੀ।
ਸੋ ਬਿਲਕੁਲ ਜਿਸ ਤਰ੍ਹਾਂ ਸਰਪੰਚ ਸਾਹਿਬ ਨੇ ਗੱਲ ਕੀਤੀ ਵੀ ਪਿੰਡ ਦੇ ਵਿੱਚ ਕੁਛ ਨਾ ਕੁਛ, ਹਾਲਾਂਕਿ ਪੰਜਾਬ ਦੇ ਬਹੁਤ ਸਾਰੇ ਪਿੰਡ ਹੈਗੇ ਆ ਜਿੱਥੇ ਕੁਛ ਨਾ ਕੁਛ ਡਿਵੈਲਪਮੈਂਟ ਸਿਰਫ ਨਾਂ ਦੇ ਬਰਾਬਰ ਹੈਗੀ ਹੈ, ਕੰਮ ਕਰਨ ਦੀ ਲੋੜ ਹੈਗੀ ਹੈ। ਸੋ ਲੋੜ ਆ ਸਮੇਂ ਦੀਆਂ ਸਰਕਾਰਾਂ ਨੂੰ, ਸਮੇਂ ਦੇ ਜਿਹੜੇ ਰਾਜਨੀਤਿਕ ਲੋਕ ਆ ਉਹਨਾਂ ਨੂੰ ਇਹਨਾਂ ਲੋਕਾਂ ਦੇ ਹੱਥ ਫੜਨ ਤਾਂ ਕਿ ਪਿੰਡ ਨੂੰ ਇੱਕ ਡਿਵੈਲਪ ਪਿੰਡ ਬਣਾਇਆ ਜਾ ਸਕੇ। ਭਾਈ ਸਾਹਿਬ, ਕੀ ਕਹੋਗੇ ਤੁਸੀਂ? ਤੁਸੀਂ ਵੀ ਆਖਰਕਾਰ ਲੰਮਾ ਸਮਾਂ ਪਿੰਡ ਦੇ ਵਿੱਚ ਗੁਜ਼ਾਰਿਆ, ਤੁਹਾਨੂੰ ਕੀ ਲੱਗਦਾ ਕਿਸ ਤਰ੍ਹਾਂ ਦੀਆਂ ਮੁਸ਼ਕਲਾਵਾਂ ਆ ਰਹੀਆਂ ਨੇ ਜਾਂ ਅਜੇ ਆਹ ਚੀਜ਼ ਪਿੰਡ 'ਚ ਹੋਣੀ ਚਾਹੀਦੀ ਹੈ?
ਸਭ ਤੋਂ ਪਹਿਲਾਂ ਜੀ ਨਿਊਜ਼ ਏਸ਼ਨ ਵਾਲਿਆਂ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ, ਜੋ ਮੈਂ ਐਜ ਏ ਪੰਚਾਇਤ ਮੈਂਬਰ ਹੋਣ ਦੇ ਨਾਤੇ ਜੋ ਤੁਸੀਂ ਸਾਡੇ ਪਿੰਡ ਵਿੱਚ ਆਏ, ਤੁਹਾਡਾ welcome ਜੀ, ਤੁਹਾਡਾ ਜੀ ਆਇਆਂ ਨੂੰ। ਸਾਡੇ ਪਿੰਡ ਦੀਆਂ ਬਹੁਤ ਸਮੱਸਿਆ ਹੈ ਜੀ। ਸਭ ਤੋਂ ਪਹਿਲਾਂ ਜੀ ਸਾਡੀ ਆਬਾਦੀ ਜਿਹੜੀ ਹੈ 2500 ਦੇ ਕਰੀਬ ਚੱਲ ਗਈ, ਪਰ ਜਿਹੜਾ ਸਾਨੂੰ ਬੇਸਿਕ ਫੰਡ ਮਿਲ ਰਿਹਾ ਸੈਂਟਰ ਗੌਰਮੈਂਟ ਵੱਲੋਂ, ਮੈਂ ਦੇਖ ਕੇ ਆਇਆ, ਉਹ 500 ਦੇ ਹਿਸਾਬ ਨਾਲ ਜਿਹੜੀ ਸਾਨੂੰ ਆ ਰਿਹਾ। ਉਹਦੇ ਵਿੱਚ ਜਿੱਲੇ ਮੈਂ ਆਪਣਾ ਪੜ੍ਹਿਆ ਵੀ ਸਾਡੀ ਆਬਾਦੀ ਕਿੰਨੀ ਆ, ਉਹ ਅੱਜ ਤੋਂ 20 ਸਾਲ ਪਹਿਲਾਂ ਜਿਹੜੀ 500 ਆਬਾਦੀ ਸੀਗੀ ਨਾ ਸਾਡੀ, ਜਿਹੜਾ ਸਾਨੂੰ ਵਿੱਤ ਕਮਿਸ਼ਨ ਦੇ ਪੈਸੇ ਸੈਂਟਰ ਗੌਰਮੈਂਟ ਤੋਂ ਆਉਂਦੇ, ਉਹ 500 ਦੇ ਹਿਸਾਬ ਨਾਲ ਆ ਰਹੇ, ਕਿਉਂਕਿ ਸਾਡੀ ਆਬਾਦੀ ਹੈਗੀ 2500 ਵੱਧ ਗਈ ਸਰ ਜੀ। ਸਾਡੀਆਂ ਜਿਹੜੀਆਂ ਬੇਸਿਕ ਲੋੜਾਂ ਆ ਨਾ ਜੀ, ਗਲੀਆਂ, ਨਾਲੀਆਂ, ਸੀਵਰੇਜ ਹਜੇ ਤੱਕ ਸਾਡੇ ਪ੍ਰੋਪਰ ਹੈ ਨਹੀਂ ਗਾ। ਅਸੀਂ ਸਰਕਾਰ ਨੂੰ ਵੀ ਇਹੀ ਬੇਨਤੀ ਕਰਦੇ ਹਾਂ ਵੀ ਸਾਨੂੰ ਵਧੀਆ ਤੋਂ ਵਧੀਆ ਇਹ ਜਿਹੜਾ ਹੈਗੀ ਹੈ ਕਲੋਨੀ, ਅਰਬਨ ਕਲੋਨੀ ਹੈ ਜੀ। ਜਦੋਂ ਅਸੀਂ ਇੱਥੇ ਰਜਿਸਟਰੀ ਕਰਾਉਣ ਜਾਂਦੇ ਹਾਂ ਨਾ ਜੀ ਆਪਣੇ ਤਹਿਸੀਲ ਦੇ ਵਿੱਚ, ਤਾਂ ਉੱਥੇ ਅਰਬਨ ਇੱਕ ਨੋਟ ਲਿਖਿਆ ਜਾਂਦਾ ਜੀ ਉਹਨਾਂ ਵੱਲੋਂ, ਆਪਣੇ ਪਟਵਾਰੀ ਸਾਹਿਬ ਵੱਲੋਂ, ਵੀ ਜਿਹੜੀ ਇਹ ਅਰਬਨ ਏਰੀਆ, ਪਰ ਅਰਬਨ ਏਰੀਆ ਦੀ ਸਾਡੀ ਫੀਸ ਵੀ ਜ਼ਿਆਦਾ, ਪਰ ਅਸੀਂ ਸਹੂਲਤਾਂ ਤੋਂ ਬਹੁਤ ਵਾਂਝੇ ਹਾਂ ਸਰ ਜੀ। ਇਹ ਸਾਨੂੰ ਜ਼ਰੂਰੀ ਹੈ, ਸਾਨੂੰ ਬੇਸਿਕ ਲੋੜ ਹੈ ਨਾ ਜਿਹੜੀ, ਉਹ ਹੈਗੀ ਗਲੀਆਂ, ਨਾਲੀਆਂ, ਸਾਡਾ ਸੀਵਰੇਜ, ਪਾਣੀ ਦੀ ਸਮੱਸਿਆ ਹਜੇ ਤੱਕ ਸਾਡੀ ਬਹੁਤ ਹੈ ਜੀ। ਅਸੀਂ ਆਹ ਪੰਚਾਇਤ ਸਾਡੀ ਜਿਹੜੀ ਹੈ, ਅਸੀਂ ਸਿਰ ਧੜ ਦੀ ਬਾਜੀ ਲਾਈ ਪਈ ਹੈ, ਸਾਰਿਆਂ ਦੀਆਂ ਮਿੰਨਤਾਂ ਕਰਦੇ ਹਾਂ ਜੀ। ਚਲੋ ਕੰਮ ਹੋ ਵੀ ਰਿਹਾ, ਅੱਗੇ ਕਰਾਵਾਂਗੇ ਵੀ, ਪਰ ਅਸੀਂ ਸਰਕਾਰ ਵੱਲੋਂ ਜ਼ਰੂਰੀ ਹੈ ਬੇਨਤੀ ਹੈ ਸੈਂਟਰ ਗੌਰਮੈਂਟ ਨੂੰ ਵੀ ਸਾਡਾ ਵਿੱਤ ਕਮਿਸ਼ਨ ਦੇ ਜਿਹੜੇ ਪੈਸੇ 500 ਦੇ ਹਿਸਾਬ ਨਾਲ ਆ ਰਹੇ, ਆਬਾਦੀ ਸਾਡੀ 2500 ਹੋ ਗਈ, ਉਹ ਜ਼ਰੂਰੀ ਸਾਡੀ ਜਿਹੜੀ ਆਵਾਜ਼ ਆ ਜੀ ਗੌਰਮੈਂਟ ਤੱਕ ਪਹੁੰਚਾਈ ਜਾਏ। ਧੰਨਵਾਦ ਜੀ ਬਹੁਤ।
ਸੋ ਬਿਲਕੁਲ ਜਿਸ ਤਰ੍ਹਾਂ ਭਾਈ ਸਾਹਿਬ ਨੇ ਗੱਲ ਕੀਤੀ, ਕਿਤੇ ਨਾ ਕਿਤੇ ਇਹ ਦੇਖਿਆ ਗਿਆ ਕਿ ਕਹਿੰਦੇ ਇਨਸਾਨ ਨੂੰ ਅਵੇਅਰ ਹੋਣ ਦੀ ਬਹੁਤ ਜ਼ਰੂਰਤ ਹੈ। ਜਿੱਦਾਂ ਉਹਨਾਂ ਨੇ ਵੀ ਤੱਥਾਂ ਦੇ ਆਧਾਰ ਤੇ ਗੱਲ ਕੀਤੀ ਹੈ ਵੀ ਕਿਤੇ ਨਾ ਕਿਤੇ ਜਿਹੜੇ ਫੰਡਸ ਹੈਗੇ ਉਹ ਸਾਨੂੰ ਜਿਹੜੀ ਪੁਰਾਣੀ ਪਿੰਡ ਦੀ ਆਬਾਦੀ ਉਹਦੇ ਹਿਸਾਬ ਨਾਲ ਆ ਰਿਹਾ, ਲੇਕਿਨ ਹਾਲਾਂਕਿ ਹੁਣ ਜਿਹੜੀ ਆਬਾਦੀ ਆ ਉਸ ਤੋਂ 5 ਗੁਣਾ ਹੋਰ ਵੱਧ ਚੁੱਕੀ ਹੈ। ਇਹਦੇ ਵੱਲ ਵੀ ਕੁਛ ਨਾ ਕੁਛ ਧਿਆਨ ਦੇਣ ਦੀ ਲੋੜ ਆ। ਔਰ ਖਾਸ ਕਰਕੇ ਸਾਡੀ ਨਿਊਜ਼ 18 ਦੀ ਇੱਕ ਮੁਹਿੰਮ ਦਾ ਇੱਕ ਮਕਸਦ ਵੀ ਆ ਵੀ ਲੋਕਾਂ ਨੂੰ ਕਿਤੇ ਨਾ ਕਿਤੇ, ਪੰਚਾਇਤਾਂ ਨੂੰ ਕਿਤੇ ਨਾ ਕਿਤੇ ਆਪਣੇ ਹੱਕਾਂ ਲਈ ਅਵੇਅਰ ਹੋਣਾ ਪਏਗਾ, ਤਾਂ ਹੀ ਉਹ ਅੱਗੇ ਵੱਧ ਸਕਦੇ ਨੇ। ਸਾਡੇ ਨਾਲ ਹੋਰ ਭਾਈ ਸਾਹਿਬ ਨਾਲ ਗੱਲ ਕਰਦੇ ਹਾਂ। ਭਾਜੀ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ, ਜਿਸ ਤਰ੍ਹਾਂ ਭਾਈ ਸਾਹਿਬ ਨੇ ਗੱਲ ਕੀਤੀ ਵੀ ਬਹੁਤ ਸਾਰੇ ਫੰਡਸ ਹੈਗੇ ਆ ਜਿਹੜੇ ਪ੍ਰੋਪਰ ਅਜੇ ਪੰਚਾਇਤਾਂ ਨੂੰ ਨਹੀਂ ਮਿਲ ਰਹੇ, ਤੁਹਾਨੂੰ ਕੀ ਲੱਗਦਾ ਵੀ ਇੱਥੇ ਅਵੇਅਰਨੈਸ ਦੀ ਕਮੀ ਹੈ ਜਾਂ ਪਿੰਡ ਦੀਆਂ ਪੰਚਾਇਤਾਂ ਨੂੰ ਕੁਝ ਪੂਰੀ ਜਾਣਕਾਰੀ ਨਹੀਂ ਹੈਗੀ?
ਨਹੀਂ ਨਹੀਂ, ਕਮੀ ਆ ਜੀ, ਨਹੀਂ ਫੰਡ ਆ ਰਹੇ। ਬਾਕੀ ਤੁਸੀਂ ਲਾ ਲਓ ਸਾਡੇ ਪਿੰਡ ਦੀ ਗਰਾਊਂਡ ਹੈ, ਇਹਦੇ ਹਾਲਾਤ ਦੇਖ ਲਓ ਕੀ ਆ, ਅਤੇ ਇਹ ਬੱਚਿਆਂ ਦਾ ਭਵਿੱਖ ਆ, ਠੀਕ ਨਹੀਂ ਜੀ? ਤਾਂ ਇਹਦੀ ਨਹੀਂ ਹੋਈ, ਨਾ ਕੋਈ ਪਿੰਡ ਵਿੱਚ ਕੋਈ ਜਿੰਮ ਓਪਨ ਆ, ਨਾ ਕੋਈ ਪਾਰਕ ਆ ਵਧੀਆ ਬਣੀ, ਠੀਕ ਨਹੀਂ ਜੀ? ਪਿੰਡ 'ਚ ਕਮੀਆਂ ਹੈਗੀਆਂ ਕਾਫੀ ਹਜੇ ਜੀ। ਚਲੋ ਪੰਚਾਇਤ ਬਣੀ ਆ, ਉਹਨੂੰ ਕਰਾਵਾਂਗੇ, ਸਰਕਾਰਾਂ ਪਿੱਛੇ ਪਿਓ ਆ, ਠੀਕ ਨਹੀਂ ਜੀ? ਹਜੇ ਤੱਕ ਕੋਈ ਫੰਡ ਆਇਆ ਨਹੀਂ ਆ। MLA ਸਾਹਿਬ 10 ਲੱਖ ਕਹਿ ਗਏ ਸੀ, ਹਜੇ ਆਇਆ ਨਹੀਂ ਆ।
ਅਤੇ ਉੱਦਾਂ ਇਹ ਆ ਵੀ ਪਿੰਡ ਵਿੱਚ ਸਾਨੂੰ ਜ਼ਮੀਨ ਵੀ ਹੈ ਨਹੀਂ ਆ, ਪੰਚਾਇਤੀ ਜ਼ਮੀਨ ਬਿਲਕੁਲ ਹੈ ਨਹੀਂ ਆ। ਕੋਈ ਜਿੱਦਾਂ ਕੋਈ ਪਿੰਡਾਂ 'ਚ ਹੁੰਦੀ ਆ, 10-20 ਕਿੱਲੇ ਹੁੰਦੇ, ਠੇਕੇ ਦੇ ਦਿਓ, ਉਹਦਾ ਕੋਈ ਪੈਸੇ ਆ ਜਾਂਦੇ ਆ, ਅਸੀਂ ਵਰਤ ਲੈਂਦੇ ਆ। ਅਤੇ ਉਸ ਹਿਸਾਬ ਨਾਲ ਹਜੇ ਕਾਫੀ ਕੰਮ ਹੋਣ ਵਾਲੇ ਆ ਜੀ। ਸਭ ਤੋਂ ਮੇਨ ਕੰਮ ਇੱਥੇ ਸੀਵਰੇਜ ਦਾ ਜੀ, ਕਿ ਉਹ ਕਲੋਨੀਆਂ ਕੱਟ ਹੋ ਗਈਆਂ, ਪਾਣੀ ਦਾ ਕਿਤੇ ਨਿਕਾਸ ਹੈ ਨਹੀਂ ਹੈ ਜੀ, ਕਿ ਕਿਸੇ ਦੇ ਪਲਾਟ 'ਚ ਪੈ ਰਿਹਾ, ਕਿਸੇ ਦੀ ਗਲੀ 'ਚ ਪੈ ਰਿਹਾ ਆ। ਆਹੀ ਹਾਲਾਤ ਹਾਂਜੀ।
ਸੋ ਬਿਲਕੁਲ ਭਾਈ ਸਾਹਿਬ, ਜਿੱਦਾਂ ਅਸੀਂ ਗੱਲ ਕੀਤੀ ਕਿਤੇ ਨਾ ਕਿਤੇ ਫੰਡਸ ਦੀ ਕਮੀ ਹੈ। ਹਾਲਾਂਕਿ ਉਹਨਾਂ ਨੇ ਇਹ ਵੀ ਗੱਲ ਕੀਤੀ ਕਿ ਸ਼ਾਇਦ ਬਹੁਤ ਸਾਰੇ ਪਿੰਡ ਪੰਜਾਬ ਦੇ ਇਸ ਤਰ੍ਹਾਂ ਦੇ ਹੈਗੇ ਆ ਜਿਨ੍ਹਾਂ ਨੂੰ ਖੁਦ ਇਨਕਮ ਸੋਰਸਸ ਹੁੰਦੇ ਪਿੰਡ ਨੂੰ, ਸ਼ਾਇਦ ਉਹਦੇ ਕਰਕੇ ਵੀ ਉਹ ਪਿੰਡ ਡਿਵੈਲਪ ਦੀ ਰਾਹ ਤੇ ਹੈ, ਲੇਕਿਨ ਬਦਕਿਸਮਤੀ ਵੀ ਉਹਨਾਂ ਦੇ ਪਿੰਡ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਪ੍ਰਾਪਰਟੀ ਨਹੀਂ ਹੈ, ਇਸ ਤਰ੍ਹਾਂ ਦਾ ਕੋਈ ਇਨਕਮ ਸੋਰਸ ਨਹੀਂ ਹੈ ਜਿਹਦੇ ਨਾਲ ਉਹ ਖੁਦ ਪਿੰਡ ਦੇ ਵਿਕਾਸ ਨੂੰ ਅੱਗੇ ਲੈ ਕੇ ਜਾ ਸਕਣ। ਭਾਈ ਸਾਹਿਬ, ਤੁਸੀਂ ਕਿੱਦਾਂ ਦੇਖਦੇ ਹੋ, ਕਿਉਂਕਿ ਤੁਸੀਂ ਯੂਥ ਜਨਰੇਸ਼ਨ ਹੋ, ਖਾਸ ਕਰ ਲੱਗਦਾ ਵੀ ਤੁਹਾਨੂੰ ਜਿਹੜੇ ਆਪਣੀ ਜਨਰੇਸ਼ਨ ਹੈਗੀ ਆ ਜਾਂ ਯੰਗਸ ਪਿੰਡ ਦੇ ਨੌਜਵਾਨ ਹੈਗੇ, ਉਹਨਾਂ ਨੂੰ ਵੀ ਕੁਛ, ਉਹਨਾਂ ਲਈ ਵੀ ਕੁਛ ਸਰਕਾਰ ਨੂੰ ਕਰਨ ਦੀ ਲੋੜ ਆ, ਜਾਂ ਤੁਹਾਨੂੰ ਲੱਗਦਾ ਹੈ ਜੀ ਵੀ ਕੁਛ ਕਮੀ ਹੈਗੀ ਆ ਖਾਸ ਕਰ ਸਰਕਾਰਾਂ ਵੱਲੋਂ?
ਭਾਜੀ, ਇੱਦਾਂ ਨੌਜਵਾਨਾਂ ਲਈ ਤਾਂ ਸਾਡੇ ਪਿੰਡ ਦੇ ਵਿੱਚ ਨਾ ਗਰਾਊਂਡ ਪੂਰੀ, ਨਾ ਉਹਨਾਂ ਨੂੰ ਕੋਈ ਕਹਿ ਲਓ ਜੋ ਕ੍ਰਿਕਟ ਖੇਡਦਾ ਸਰਕਾਰ ਵੱਲੋਂ ਕੋਈ ਸਮਾਨ ਦਿੱਤਾ ਜਾਂਦਾ, ਨਾ ਕੋਈ ਫੁੱਟਬਾਲ ਵਗੈਰਾ ਜਾਂ ਕੁਛ ਵੀ ਹੈ। ਨੌਜਵਾਨ ਜੇ ਆਪਾਂ ਖੇਡਾਂ ਵੱਲ ਲਾਵਾਂਗੇ ਤਾਂ ਹੀ ਉਹ ਨਸ਼ਿਆਂ ਤੋਂ ਬਚਣਗੇ। ਜੇ ਅਸੀਂ ਉਹਨਾਂ ਨੂੰ ਕੋਈ ਸਮਾਨ ਜਾਂ ਕੁਛ ਵੀ ਦੇਵਾਂਗੇ ਤਾਂ ਹੀ ਉਹ ਸਾਡੇ ਪੰਚਾਇਤ ਨੂੰ ਜਾਂ ਕੁਛ ਨੂੰ ਆਉਣਗੇ। ਸਾਡੇ ਪਿੰਡ 'ਚ ਕੋਈ ਹੈ ਹੀ ਨਹੀਂ ਵੀ ਨਾ ਗੌਰਮੈਂਟ ਵੱਲੋਂ ਕੋਈ, ਨਾ ਪੰਜਾਬ ਸਰਕਾਰ ਵੱਲੋਂ ਕੋਈ ਖੇਡਾਂ ਸਮਾਨ ਦਿੱਤਾ ਜਾਂਦਾ। ਬਾਕੀ ਜਿਹੜੀ ਸਾਡੇ ਪਿੰਡ 'ਚ ਪ੍ਰੋਬਲਮ ਆ ਗਲੀਆਂ ਨਾਲੀਆਂ, ਉਹ ਬਹੁਤ ਵੱਡੀ ਪ੍ਰੋਬਲਮ ਆ। ਹੁਣ
ਸਰ, ਇੱਥੇ ਗੱਲ ਕੀਤੀ ਜਾਵੇ, ਤੁਸੀਂ ਜਦੋਂ ਤੁਸੀਂ ਗਲੀਆਂ ਦੇ ਨਾਲੇ ਦੀ ਗੱਲ ਕੀਤੀ, ਪੰਜਾਬ 'ਚ ਅੱਜ ਵੀ ਬਹੁਤ ਸਾਰੇ ਪਿੰਡ ਹੈਗੇ ਜਿਹੜੇ ਇਸ ਤੋਂ ਕਿਤੇ ਉੱਪਰ ਉੱਠ ਕੇ ਹੈਗਾ ਕਿ ਜਿੱਦਾਂ ਖਾਸ ਕਰ ਸਰਕਾਰਾਂ ਦਾ ਵੀ ਕਹਿਣਾ ਕਿ ਆਮ ਤੌਰ 'ਤੇ ਜਿਹੜੀਆਂ ਬੁਨਿਆਦੀ ਸਹੂਲਤਾਂ, ਚਾਹੇ ਉਹ ਗਲੀਆਂ, ਚਾਹੇ ਉਹ ਨਾਲੀਆਂ, ਚਾਹੇ ਕੋਈ ਸੀਵਰੇਜ ਦਾ ਕੰਮ ਆ, ਉਹ ਤਾਂ ਸਰਕਾਰ ਵੱਲੋਂ ਪੂਰਨ ਤੌਰ 'ਤੇ ਮੁਕੰਮਲ ਕੀਤੇ ਗਏ ਨੇ, ਲੇਕਿਨ ਤੁਸੀਂ ਕਹਿੰਦੇ ਸਾਡੇ ਪਿੰਡ 'ਚ ਉਹ ਚੀਜ਼ ਅਜੇ ਨਹੀਂ ਹੈ।
ਭਾਜੀ, ਮੈਂ ਤੁਹਾਨੂੰ ਦਿਖਾ ਸਕਦਾ ਜੇ ਤੁਸੀਂ ਮੇਰੇ ਨਾਲ ਚੱਲੋ ਪਿੰਡ 'ਚ, ਅਤੇ ਪਿੰਡ ਦੇ ਵਿੱਚ ਹੀ ਮੈਂ ਤੁਹਾਨੂੰ ਇੰਨੀਆਂ ਗਲੀਆਂ ਦਿਖਾ ਸਕਦਾ ਜਿਹਦਾ ਪਾਣੀ ਗਲੀਆਂ ਦੇ ਵਿੱਚ ਹੀ ਤੁਰਿਆ ਜਾਂਦਾ, ਜਦ ਕਿ ਉਹਦਾ ਕੋਈ ਨਿਕਾਸ ਨਹੀਂ। ਔਰ ਗਲੀਆਂ ਵੀ ਟੁੱਟੀਆਂ, ਔਰ ਜਦੋਂ ਬਾਰਿਸ਼ ਆਉਂਦੀ ਆ, ਪਾਣੀ ਆਉਂਦਾ ਆ, ਉਹ ਪਾਣੀ ਜਿਹੜਾ ਘਰਾਂ ਦੇ ਵਿੱਚ ਵੜ ਰਿਹਾ, ਇੰਨਾ ਬੁਰਾ ਹਾਲ ਆ। ਅਸੀਂ ਸਰਪੰਚ ਸਾਹਿਬ ਨੂੰ ਵੀ ਇਹੀ ਬੇਨਤੀ ਕੀਤੀ ਆ ਵੀ ਸਾਡਾ ਇਹ ਹੱਲ ਕੀਤਾ ਜਾਵੇ, ਔਰ ਸਰਕਾਰ ਨੂੰ ਵੀ ਇਹ ਬੇਨਤੀ ਸਾਡੇ ਸਰਪੰਚ ਸਾਹਿਬ ਨੂੰ ਫੰਡ ਦੇਣ ਔਰ ਜਿਹੜੀ ਪੰਚਾਇਤ ਆ ਇਹ ਆਪਣਾ ਕੰਮ ਸ਼ੁਰੂ ਕਰੇ, ਕਿਉਂਕਿ ਸਾਡੇ ਕੋਲ ਕੋਈ ਵੀ ਫੰਡ ਨਹੀਂ ਪੰਚਾਇਤ ਕੋਲ। ਸਾਡੀ ਇਹ ਜ਼ਰੂਰੀ ਬੇਨਤੀ ਆ ਵੀ ਸਾਡੇ ਪਿੰਡ ਨੂੰ ਡਿਵੈਲਪ ਕੀਤਾ ਜਾਵੇ।
ਸੋ ਜਿਸ ਤਰ੍ਹਾਂ ਭਾਈ ਸਾਹਿਬ ਨੇ ਗੱਲ ਕੀਤੀ, ਕਿਤੇ ਨਾ ਕਿਤੇ ਉਹੀ ਗੱਲ ਆ ਵੀ ਆਖਰਕਾਰ ਜਿਹੜੀ ਕੰਮ ਆ, ਜਿਹੜੇ ਗੱਲ ਆ, ਉਹ ਫੰਡ ਤੇ ਆ ਕੇ ਰੁਕਦੀ ਹੈ। ਭਾਈ ਸਾਹਿਬ ਨਾਲ ਗੱਲ ਕਰਦੇ ਹਾਂ। ਭਾਈ ਸਾਹਿਬ, ਤੁਹਾਨੂੰ ਕੀ ਲੱਗਦਾ ਹੈ ਵੀ ਅੱਜ ਵੀ ਕੁਛ, ਜਿੰਨਾ ਕਿ ਭਾਈ ਸਾਹਿਬ ਨੇ ਗੱਲ ਕੀਤੀ ਕਿ ਖਾਸ ਕਰ ਅਜੇ ਪਿੰਡ ਨੂੰ ਬੁਨਿਆਦੀ ਸਹੂਲਤਾਂ ਨਹੀਂ ਮੁਹੱਈਆ ਹੋਈਆਂ, ਤਾਂ ਤੁਸੀਂ ਇਹਨੂੰ ਵਿਕਾਸ ਦੀ ਰਾਹ ਤੇ ਕਦੋਂ ਲੈ ਕੇ ਜਾਓਗੇ, ਖਾਸ ਕਰ ਐਜ਼ ਏ ਤੁਸੀਂ ਪਿੰਡ ਦੇ ਨਿਵਾਸੀ ਹੋਣ ਦੇ ਨਾਤੇ?
ਮੈਂ ਜਿੱਦਾਂ ਕਿ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਸਾਡੇ ਪਿੰਡ ਦੀ ਜਿਹੜੀ ਆ ਇੱਕ ਮੇਨ ਸ਼ਰਾਬ ਕਹਿ ਸਕਦੇ ਹਾਂ ਵੀ ਸਾਡਾ ਪਿੰਡ ਸ਼ਹਿਰ ਦੇ ਬਿਲਕੁਲ ਨੇੜੇ ਲੱਗਦਾ ਪਿੰਡ ਆ, ਔਰ ਸਭ ਤੋਂ ਜ਼ਿਆਦਾ ਕਲੋਨੀਆਂ ਤੁਸੀਂ ਘੁੰਮ ਫਿਰ ਕੇ ਦੇਖੋ ਇਸ ਦੇ ਆਲੇ ਦੁਆਲੇ ਸਭ ਤੋਂ ਵੱਧ ਕਲੋਨੀਆਂ ਇੱਥੇ ਕੱਟੀਆਂ ਗਈਆਂ। ਜਿਹੜੀ ਸੀਵਰੇਜ ਦੀ ਸਮੱਸਿਆ ਦੀ ਵਾਰ-ਵਾਰ ਸਾਰੇ ਮੇਰੇ ਭਰਾ ਗੱਲ ਕਰ ਰਹੇ ਆ, ਉਹ ਬਿਲਕੁਲ ਜੈਨੂਅਨ, ਬਿਲਕੁਲ ਜਾਇਜ਼ ਗੱਲ ਆ।
ਕਿਉਂਕਿ ਪਹਿਲਾਂ ਪਿੰਡ ਦੇ ਵਸੋਂ ਦੇ ਹਿਸਾਬ ਦੇ ਨਾਲ ਇੱਥੇ 1.5 ਤੋਂ 2 ਇੰਚੀ ਦਾ ਜਿਹੜਾ ਪਾਣੀ ਦਾ ਪਾਈਪ ਜਿਹੜਾ ਸੀਵਰੇਜ ਦੀ ਨਿਕਾਸੀ ਵਾਸਤੇ ਪਾਇਆ ਗਿਆ ਸੀ, ਔਰ ਜੇ ਆਲੇ ਦੁਆਲੇ ਆਪਾਂ ਦੇਖੀਏ ਪਿੰਡ ਦੇ ਵਿੱਚ ਹੀ ਆਬਾਦੀ ਇੰਨੀ ਹੋ ਗਈ ਆ ਵੀ ਹੁਣ ਉਹ ਪਾਣੀ ਦਾ ਪ੍ਰੈਸ਼ਰ ਹੀ ਇੰਨਾ ਆ ਵੀ ਅਗਰ 6 ਇੰਚ ਦਾ ਪਾਈਪ ਵੀ ਪਾਇਆ ਜਾਵੇ ਉਹਦੀ ਸਪਲਾਈ ਨੂੰ ਬਾਹਰ ਕੱਢਣ ਲਈ ਤੇ ਉਹ ਵੀ ਛੋਟਾ ਆ। ਇਸ ਕਰਕੇ ਕਿਉਂਕਿ ਸਾਡੇ ਕੋਲ ਫੰਡ ਹੈ ਨਹੀਂ, ਅਸੀਂ ਸਰਕਾਰ ਦੇ ਕੋਲ ਵਾਰ-ਵਾਰ ਮਿੰਨਤ ਤਰਲਾ ਕਰ ਰਹੇ ਹਾਂ, ਲਿਖਤੀ ਤੌਰ 'ਤੇ ਵੀ ਭੇਜ ਰਹੇ ਹਾਂ ਵੀ ਸਾਨੂੰ ਫੰਡ ਮੁਹੱਈਆ ਕਰਵਾਏ ਜਾਣ ਤਾਂ ਕਿ ਅਸੀਂ, ਤੁਸੀਂ ਇਹ ਦੇਖੋ ਵੀ ਆਜ਼ਾਦੀ ਦੇ ਕਿੰਨੇ ਸਾਲ ਹੋ ਗਏ ਆ, ਅੱਜ ਸਾਡਾ ਪਿੰਡ ਸ਼ਹਿਰ ਦੇ ਸਭ ਤੋਂ ਨੇੜੇ ਹੋਣ ਦੇ ਬਾਵਜੂਦ ਵੀ ਸਭ ਤੋਂ ਜਿਹੜੀ ਬੁਨਿਆਦੀ ਸਹੂਲਤ ਆ ਗਲੀਆਂ, ਨਾਲੀਆਂ ਅਤੇ ਸਟਰੀਟ ਲਾਈਟ, ਅਸੀਂ ਇਹੀ ਤੁਸੀਂ 4-5 ਜਗ੍ਹਾ 'ਤੇ ਮੈਂ ਪੁੱਛ ਲਿਆ, ਸਾਰਿਆਂ ਨੇ ਤੁਹਾਨੂੰ ਇੱਕੋ ਹੀ ਡਿਮਾਂਡ ਦੱਸੀ। ਸਾਡੀ ਹਾਲੇ ਤੱਕ ਬੁਨਿਆਦੀ ਜਿਹੜੀਆਂ ਲੋੜਾਂ ਉਹ ਹੀ ਨਹੀਂ ਪੂਰੀਆਂ ਹੋ ਰਹੀਆਂ, ਗਾਂਹ ਦੀ ਅਸੀਂ ਜਿਹੜੀ ਆ ਤਰੱਕੀ ਬਾਰੇ ਕੀ ਧਿਆਨ ਕਰਾਂਗੇ? ਮੇਰੀ ਤੁਹਾਡੇ ਚੈਨਲ ਦੇ ਮਾਧਿਅਮ ਦੇ ਨਾਲ ਵੀ ਸਰਕਾਰਾਂ ਨੂੰ, ਚਾਹੇ ਉਹ ਸਮੇਂ ਦੀ ਸਰਕਾਰ ਆ ਚਾਹੇ ਸੈਂਟਰ ਦੀ ਸਰਕਾਰ ਆ, ਇੱਕੋ ਹੀ ਬੇਨਤੀ ਆ ਵੀ ਸਾਨੂੰ ਫੰਡ ਦਿੱਤਾ ਜਾਵੇ। ਫੰਡ ਨਹੀਂ ਦਿੱਤਾ ਜਾ ਸਕਦਾ ਤੇ ਸਾਡੀ ਜਿਹੜੀ ਆ ਸਰਕਾਰ ਆਪਣੇ ਤੌਰ ਦੇ ਉੱਤੇ ਸਾਡੇ ਨਕਸ਼ੇ ਜਿਹੜੇ ਆ ਮਨਜ਼ੂਰ ਕਰੇ, ਆਪਣੇ ਤੌਰ ਦੇ ਉੱਤੇ ਜਿਹੜਾ ਆ ਇਸ ਪਿੰਡ ਨੂੰ ਪ੍ਰਾਇਓਰਿਟੀ ਦੇ ਰੱਖੇ, ਪਹਿਲ ਦੇ ਆਧਾਰ 'ਤੇ ਰੱਖੇ। ਬਲਾਕ ਹੁਸ਼ਿਆਰਪੁਰ ਦਾ ਪਿੰਡ ਆ ਇਹ ਵੰਨ ਦਾ, ਇਹਨਾਂ ਦੇ ਜਿਹੜੇ ਕੰਮ ਪਹਿਲ ਦੇ ਆਧਾਰ 'ਤੇ ਕਰਵਾਏ ਜਾਣ। ਸਭ ਤੋਂ ਪਹਿਲਾਂ ਤਾਂ ਸਾਡੀਆਂ ਗਲੀਆਂ ਹੀ ਨਹੀਂ ਅਜੇ ਤੱਕ ਕੰਪਲੀਟ ਹੈਗੀਆਂ। ਜਿਵੇਂ ਕਿ ਤੁਹਾਨੂੰ ਮਿੱਤਰ ਨੇ ਦੱਸਿਆ ਆ ਭਈ ਗਲੀਆਂ ਦੇ ਵਿੱਚ ਜਾ ਕੇ ਦੇਖੋ, ਵਾਕਈ ਉਹਨਾਂ ਦੀ ਗੱਲ ਬਿਲਕੁਲ ਸਹੀ ਆ, ਬਹੁਤ ਜ਼ਿਆਦਾ ਤਰਸਯੋਗ ਹਾਲਤ ਆ ਪਿੰਡ ਦੇ ਵਿੱਚ।
ਸੋ ਜਿਸ ਤਰ੍ਹਾਂ ਭਾਈ ਸਾਹਿਬ ਨੇ ਗੱਲ ਕੀਤੀ ਕਿ ਕਾਫੀ ਅਜੇ ਵੀ ਲੋੜ ਹੈਗੀ ਪਿੰਡ ਦੀ ਡਿਵੈਲਪਮੈਂਟ ਨੂੰ, ਬਹੁਤ ਹੀ ਬੁਨਿਆਦੀ ਸਹੂਲਤਾਂ ਜਿਹੜੀਆਂ ਉਹਨਾਂ ਨੂੰ ਨਹੀਂ ਮਿਲੀਆਂ। ਜਿਸ ਤਰ੍ਹਾਂ ਪਿੰਡ ਸਾਰੇ ਇਹੀ ਗੱਲ ਕਰ ਰਹੇ ਵੀ ਕਿਤੇ ਨਾ ਕਿਤੇ ਜਿਹੜੀਆਂ ਬੁਨਿਆਦੀ ਸਹੂਲਤਾਂ ਸਾਡਾ ਪਿੰਡ ਤਾਂ ਉਸ ਚੀਜ਼ ਤੋਂ ਸੱਖਣਾ, ਲੇਕਿਨ ਅਜੇ ਵਿਕਾਸ ਦੀ ਰਾਹ ਤੇ ਕਦੋਂ ਚੱਲੇਗਾ ਅਜੇ ਉਹ ਵੀ ਇਸ ਬਾਰੇ ਨਹੀਂ ਜਾਣਦੇ। ਮੈਡਮ, ਕੀ ਕਹੋਗੇ ਤੁਸੀਂ, ਤੁਹਾਡੀ ਆਉਣ ਵਾਲੇ ਸਮੇਂ ਦੇ ਵਿੱਚ ਕੀ ਪ੍ਰਾਇਓਰਟੀ ਹੈਗੀ ਹੈ ਕਿ ਅਜੇ ਤੱਕ ਜਿਹੜੀ ਬੁਨਿਆਦੀ ਸਹੂਲਤਾਂ ਉਹਦੇ ਲਈ ਸਟਰਗਲ ਚੱਲ ਰਹੀ ਤੁਹਾਡੀ ਆਪਣੀ?
ਹਾਂਜੀ ਭਾਜੀ, ਮੇਨ ਤਾਂ ਸਾਨੂੰ ਗਲੀਆਂ ਦੀ ਆ, ਜਦ ਗਲੀਆਂ ਹੀ ਨਹੀਂ ਬਣਦੀਆਂ ਬਾਕੀ ਤਾਂ ਕੁਛ ਹੈ ਹੀ ਨਹੀਂ। ਸਟਰੀਟ ਲਾਈਟ ਦੀ ਪ੍ਰੋਬਲਮ ਆਉਂਦੀ ਪਈ ਆ, ਕਿਉਂਕਿ ਮੇਨ ਪ੍ਰੋਬਲਮ ਤਾਂ ਇਹੀ ਆ, ਗਲੀਆਂ ਨਹੀਂ ਹੈਗੀਆਂ, ਸਟਰੀਟ ਲਾਈਟ ਦੀ ਪ੍ਰੋਬਲਮ ਆ, ਸੀਵਰੇਜ ਦੀ ਪ੍ਰੋਬਲਮ ਆ। ਹੁਣ ਸਾਨੂੰ ਫੰਡਿੰਗ ਹੋਵੇ, ਸਭ ਕੁਛ ਮਿਲੇ, ਪੈਸੇ ਨਾਲ ਹੀ ਆ ਸਭ ਕੁਛ ਹੋਊਗਾ ਤਾਂ। ਹੁਣ ਫੰਡਿੰਗ ਦੀ ਹਜੇ ਕਮੀ ਆ, ਉਹਦੇ ਕਰਕੇ ਸਾਰੇ ਕੰਮ ਹਜੇ ਪੂਰੇ ਨਹੀਂ ਹੋ ਰਹੇ।
ਨਹੀਂ, ਉਹ ਤਾਂ ਤੁਸੀਂ ਪਹਿਲਾਂ ਵੀ ਗੱਲ ਨਹੀਂ ਪੂਰੇ, ਲੇਕਿਨ ਇੱਕ ਸਾਡਾ ਇੱਕ ਨਿਸ਼ਾਨਾ ਹੁੰਦਾ ਜਾਂ ਸਾਡੀ ਇੱਕ ਏਮ ਹੁੰਦਾ ਵੀ ਮੈਂ ਆਪਣੇ ਪਿੰਡ ਲਈ ਆਹ ਚੀਜ਼ ਕਰਕੇ ਜਾਂ ਸਮੇਂ ਵਿੱਚ ਕਰਾਂ ਤਾਂ ਕਿ ਲੋਕ ਯਾਦ ਰੱਖਣ। ਤੁਹਾਡੇ ਕੋਈ ਆਪਣਾ ਨਿਸ਼ਾਨਾ ਹੈਗਾ ਵੀ ਮੈਂ ਪਿੰਡ 'ਚ ਆਹ ਚੀਜ਼ ਲੈ ਕੇ ਆਉਣਾ ਚਾਹੁੰਦੀ ਹਾਂ ਜਿਹੜੀ ਲਈ ਮੈਂ ਅਜੇ ਕੋਸ਼ਿਸ਼ ਤਾਂ ਕਰ ਰਹੀ ਹਾਂ ਲੇਕਿਨ ਬੂਰ ਖਰੇ ਉਸ ਨੂੰ ਕਦੋਂ ਪਏਗਾ?
ਹਾਂਜੀ ਸਰ, ਸਾਨੂੰ ਤਾਂ ਇਹੀ ਆ, ਬਾਕੀ ਪਿੰਡ ਦੀਆਂ ਸਾਰੀਆਂ ਪ੍ਰੋਬਲਮਸ ਦੂਰ ਹੋਣ। ਜਿਹੜੇ ਨਾਲ ਹੀ ਗਰਾਊਂਡ ਆ ਉਹਨੂੰ ਸਾਨੂੰ ਹੈਗਾ ਕਿ ਉਹਦੀ ਚਾਰ ਦੀਵਾਰੀ ਹੋਵੇ ਅਤੇ ਉਹ ਬੱਚਿਆਂ ਦੇ ਖੇਲਣ ਲਈ ਉੱਥੇ ਸਮਾਨ ਮਿਲੇ, ਓਪਨ ਜਿੰਮ ਬਣੇ, ਸਾਰੀਆਂ ਪ੍ਰੋਬਲਮ ਸੋਲਵ ਹੋਣ। ਬਸ ਇਹੀ ਮੇਨ ਸਾਰੀਆਂ ਇਹੀ ਆ ਪ੍ਰੋਬਲਮਸ ਤਾਂ ਸਾਡੀਆਂ ਪਿੰਡ ਦੀਆਂ।
ਪਿੰਡ ਨੂੰ ਕੋਈ ਇਨਕਮ ਸੋਰਸਿਸ ਹੈ? ਜਿਸ ਤਰ੍ਹਾਂ ਆਮ ਤੌਰ ਬਹੁਤ ਸਾਰੇ ਪਿੰਡ ਪੰਜਾਬ ਦੇ ਹੈਗੇ ਜਿੱਥੇ ਇਹਨਾਂ ਨੂੰ ਕੋਈ ਨਾ ਕੋਈ ਆਪਣੇ ਪਰਸਨਲ ਤੌਰ ਤੇ ਜਾਂ ਪਿੰਡ ਦੇ ਤੌਰ ਤੇ ਕੋਈ ਜ਼ਮੀਨ ਹੁੰਦੀ ਹੈ ਜਿਹਨੂੰ ਉਹ ਅਗਲੇ ਜਾਂ ਤਾਂ ਠੇਕਾ ਆਉਂਦਾ ਜਾਂ ਪਿੰਡ ਦੀ ਡਿਵੈਲਪਮੈਂਟ ਤੇ ਖਰਚ ਕਰਦੇ। ਤੁਹਾਡੇ ਪਿੰਡ ਨੂੰ ਕੋਈ ਇਨਕਮ ਸੋਰਸਿਸ ਹੈ ਇਸ ਤਰ੍ਹਾਂ ਦੀ?
ਇਨਕਮ ਸੋਰਸ ਕੋਈ ਨਹੀਂ ਹੈਗਾ ਸਾਡੇ ਪਿੰਡ ਨੂੰ। ਹਾਂਜੀ
ਜਿਹੜਾ ਤੁਸੀਂ ਨਿਸ਼ਾਨਾ ਇੱਕ ਲਿਖਿਆ ਉਹ ਉਹਦਾ ਕਿੱਦਾਂ ਸੁਪਨਾ ਕਿੱਦਾਂ ਪੂਰਾ ਹੋਏਗਾ ਫਿਰ?
ਸਰ, ਉਹੀ ਇਨਕਮ ਸੋਰਸ ਕੁਛ ਵੀ ਹੋਵੇ ਪਿੰਡ ਨੂੰ ਫਿਰ ਤਾਂ ਅਸੀਂ ਪੂਰਾ ਕਰਾਂਗੇ, ਨਹੀਂ ਤਾਂ ਫੰਡ ਆ ਜਦੋਂ ਸਾਨੂੰ ਸਰਕਾਰ ਦਊਗੀ ਤਾਂ ਹੀ ਸਾਰਾ ਕੰਮ ਪੂਰਾ ਹੋਊਗਾ। ਫੰਡ ਮਿਲਣਗੇ ਤਾਂ ਸਾਰੇ ਕੰਮ।
ਸੀਵਰੇਜ ਦੀ ਕਿਸ ਸਮੱਸਿਆ ਸੀਵਰੇਜ ਹੈਗਾ ਤੁਹਾਡੇ ਪਿੰਡ?
ਸੀਵਰੇਜ ਦੀ ਤਾਂ ਕਾਫੀ ਆ ਸਰ, ਇੱਧਰ ਕਲੋਨੀ ਆ ਕੱਕੋ ਅੱਡੇ 'ਤੇ, ਉੱਧਰ ਜਾ ਕੇ ਦੇਖੋ ਗਲੀਆਂ ਨਾਲੀਆਂ ਹੀ ਬਣੀਆਂ ਹੋਈਆਂ, ਸੀਵਰੇਜ ਦੀ ਬਹੁਤ ਪ੍ਰੋਬਲਮ ਆਉਂਦੀ ਜਦੋਂ ਬਾਰਿਸ਼ ਹੁੰਦੀ, ਬਲੋਕੇਜ ਹੁੰਦੀ ਆ, ਉਹਨਾਂ ਦੇ ਬਾਥਰੂਮਾਂ 'ਚ ਸਾਰਾ ਪਾਣੀ ਜਾਂਦਾ ਆ, ਉਹ ਬਾਰਿਸ਼ ਵਿੱਚ ਬਹੁਤ ਤੰਗ ਹੁੰਦੇ ਲੋਕ ਸਾਰੇ।
ਸੋ ਬਿਲਕੁਲ ਜਿੱਦਾਂ ਮੈਡਮ ਨੇ ਗੱਲ ਕੀਤੀ ਕਿ ਸੀਵਰੇਜ ਦੀ ਵੀ ਸਭ ਤੋਂ ਵੱਡੀ ਪ੍ਰੋਬਲਮ ਆ। ਅਸੀਂ ਭਾਈ ਸਾਹਿਬ ਹੋਰ ਗੱਲ ਕਰਦੇ ਹਾਂ। ਭਾਈ ਸਾਹਿਬ, ਤੁਹਾਨੂੰ ਲੱਗਦਾ ਨਹੀਂ ਵੀ ਕਹਿਣ 'ਚ ਤਾਂ ਪਿੰਡ ਨਾਂ ਕੱਕੋਂ ਵੱਜਦਾ, ਲੇਕਿਨ ਕਿਤੇ ਨਾ ਕਿਤੇ ਇਹ ਇੱਕ ਵੱਡਾ ਸ਼ਹਿਰ ਬਣ ਜਾ ਰਿਹਾ, ਕਿਉਂਕਿ ਜਿਸ ਤਰ੍ਹਾਂ ਤਿੰਨ ਚਾਰ ਕਲੋਨੀਆਂ ਆ ਗਈਆਂ, ਉਹਦਾ ਖਾਮਿਆਜ਼ਾ ਹੀ ਇਲਾਕੇ ਵਾਸੀਆਂ ਨੂੰ ਭੁਗਤਣਾ ਪੈਂਦਾ?
ਸਰ ਜੀ, ਇਹ ਗੱਲ ਹੈ, ਸਾਨੂੰ ਜਿਹੜਾ ਹੈ ਨਾ, ਪਹਿਲਾਂ ਤਾਂ ਸਾਨੂੰ ਕੋਈ ਇਨਕਮ ਹੈ ਨਹੀਂ ਜੀ। ਸਿਰਫ ਇਨਕਮ ਕਾਹਦੀ, ਇੱਕ ਪਾਣੀ ਦੀ ਹੈ ਜੀ। ਉਹ ਵੀ ਇੰਨੀ ਲੋਕੀ ਸਾਡੇ ਕੋਲ ਇੰਨੀ, ਕੀ ਕਹਿੰਦੇ ਆ ਵੀ ਸਾਡੇ ਕੋਲ ਉਨੀ ਰਿਕਵਰੀ ਨਹੀਂ ਹੁੰਦੀ। ਲੋਕੀ ਪੈਸੇ ਦੇਣ ਵਾਰੀ ਵੀ ਬੜੇ ਔਖੇ ਕਰਦੇ ਆ ਜੀ। ਅਸੀਂ ਸਾਰਿਆਂ ਨੂੰ ਇਹ ਕਹਿੰਦੇ ਵੀ ਸਾਡੇ ਕੋਲ 4 ਕਨਾਲ ਜ਼ਮੀਨ ਆ ਜੀ ਪੰਚਾਇਤ ਦੀ, ਉਹ 'ਚ ਤੁਸੀਂ ਦੇਖ ਲਓ ਅਸੀਂ ਕੀ ਉੱਥੇ ਇਨਕਮ ਕਰ ਸਕਦੇ। ਫਿਰ ਵੀ ਅਸੀਂ ਰਾਤ ਦਿਨ ਸਾਡੇ ਸਰਪੰਚ ਸਾਹਿਬ, ਸਾਡੇ ਲੀਗਲ ਐਡਵਾਈਜ਼ਰ ਸ਼ਮਸ਼ੇਰ ਸਿੰਘ ਜੀ ਜਿਹੜੇ ਹੈਗੇ, ਉਹ ਸਾਡੇ ਨਾਲ ਅਸੀਂ ਰਾਤ ਦਿਨ ਇਹੀ ਸਲਾਹ ਕਰਦੇ ਹਾਂ। ਅਸੀਂ ਤਾਂ ਵਿੱਤ ਕਮਿਸ਼ਨ ਦੇ ਉੱਤੇ ਆ ਜੀ ਡਿਪੈਂਡ। ਜਿੰਨਾ ਵਿੱਤ ਕਮਿਸ਼ਨ ਸਾਡਾ, ਹੁਣ ਤੁਸੀਂ ਅੱਡਾ ਦੇਖ ਲਓ ਜੀ, ਕੱਕੋਂ ਅੱਡਾ, ਉੱਥੇ ਸੀਵਰੇਜ ਹੈ ਨਹੀਂ, ਪਾਣੀ ਦੀ ਨਿਕਾਸੀ ਵੀ ਹੈ ਨਹੀਂ। ਜਿਹੜਾ ਅਸੀਂ ਪਾਣੀ ਕੱਢੀਏ ਕਿੱਧਰ ਨੂੰ ਕੱਢੀਏ? ਸਾਡੇ ਇੰਜੀਨੀਅਰ ਵੀ ਆਏ ਆ ਨਾ, ਉਹ ਵੀ ਦੇਖਦੇ ਵੀ ਪਾਣੀ ਅਸੀਂ ਚੋਅ ਨੂੰ ਕੱਢਦੇ ਹਾਂ ਤਾਂ ਉਹ ਵੀ ਕਿਸੇ ਦੀ ਮਲਕੀਅਤ ਹੈ ਸਰ ਜੀ, ਉੱਥੇ ਪਾਣੀ ਨਹੀਂ ਸਾਡਾ ਜਾ ਸਕਦਾ। ਸਾਨੂੰ ਬੜੀਆਂ ਪ੍ਰੋਬਲਮ ਆ ਰਹੀਆਂ। 77 ਸਾਲ ਹੋ ਗਏ ਸਰ ਜੀ ਅਸੀਂ ਆਪਣੇ ਆਜ਼ਾਦੀ ਨੂੰ ਹੋਏ। ਮੈਂ ਪਿੰਡਾਂ 'ਚ ਜਾ ਕੇ ਦੇਖਦਾ ਵੀ ਕੋਈ ਗਲੀਆਂ ਨਾਲੀਆਂ ਕੋਈ ਰਹਿੰਦਾ ਨਹੀਂ ਕੰਮ, ਪਰ ਸਾਡੇ ਪਿੰਡ ਦੇ ਵਿੱਚ ਕਿਉਂ ਸਾਡੀ ਕਲੋਨੀ ਵੱਡੀ ਆ ਜੀ, ਸਾਡੀਆਂ ਜਿਹੜੀਆਂ ਕਲੋਨੀਆਂ ਕੱਟੀਆਂ ਗਈਆਂ ਉਹਨਾਂ ਨੂੰ ਪਹਿਲਾਂ ਸਬਜ਼ ਬਾਗ ਦਿਖਾਤੇ ਵੀ ਤੁਹਾਨੂੰ ਪਾਣੀ ਵੀ ਦੇਵਾਂਗੇ, ਤੁਹਾਨੂੰ ਸੀਵਰੇਜ ਵੀ ਦੇਵਾਂਗੇ। ਉਹ ਜਿਹੜਾ ਨੇ ਉਹ ਕਲੋਨੀਆਂ ਕੱਟੀਆਂ ਉਹਨਾਂ ਨੇ ਪਲਾਟ ਹੀ ਵੇਚਣ ਦੀ ਕੀਤੀ ਸਰ ਜੀ। ਉਹ ਹੁਣ ਲੋਕ ਵਿਚਾਰੇ ਸਾਡੇ ਰੋ ਰਹੇ ਕਿ ਉਹਨਾਂ ਨੂੰ ਪਾਣੀ ਨਹੀਂ ਮਿਲ ਰਿਹਾ, ਪਾਣੀ ਨਹੀਂ ਮਿਲਿਆ, ਉਹਨਾਂ ਨੂੰ ਬਿਜਲੀ ਵੀ ਨਹੀਂ ਪੂਰੀ ਮਿਲੀ। ਪਹਿਲਾਂ ਉਹਨਾਂ ਨੇ ਕਿਹਾ ਵੀ ਉਹਨਾਂ ਨੇ ਤੁਸੀਂ ਆਪਣੇ ਪੈਸੇ ਜਮ੍ਹਾਂ ਕਰਾਓ, ਤੁਹਾਨੂੰ ਵੱਡੇ ਟਰਾਂਸਫਰ ਲਾ ਕੇ ਤੁਹਾਨੂੰ ਸਾਰੀ ਬਿਜਲੀ ਦੀ ਸਪਲਾਈ ਕਰਾਂਗੇ, ਪਰ ਉਹ ਵੀ ਲੋਕ ਹੁਣ ਰੋ ਰਹੇ ਆ ਜੀ। ਸਾਨੂੰ ਕੋਈ ਹੈ ਹੀ ਨਹੀਂਗਾ ਜੀ, ਅਸੀਂ ਤਾਂ ਸਰਕਾਰ 'ਤੇ ਡਿਪੈਂਡ ਹਾਂ ਸਰ ਜੀ। ਅਸੀਂ ਕਹਿੰਦੇ ਸਰਕਾਰ ਸਾਡੀ ਵੱਧ ਤੋਂ ਵੱਧ ਮਦਦ ਕਰੇ, ਅਸੀਂ ਵਧੀਆ ਕੰਮ ਕਰੀਏ। ਕਿਉਂ ਅੱਗੇ ਵੀ ਲੋਕਾਂ ਕੋਲੋਂ ਅਸੀਂ ਵੋਟਾਂ ਲੈਣ ਜਾਣਾ, ਪਿਛਲੀਆਂ ਪੰਚਾਇਤਾਂ ਨੇ ਵੀ, ਚਲੋ ਅਸੀਂ ਨਹੀਂ ਕਿਸੇ ਨੂੰ ਕਹਿੰਦੇ, ਜਿੰਨਾ ਹੈਗਾ ਉਹਨਾਂ ਨੇ ਵੀ ਕਰਾਇਆ, ਪਰ ਹੁਣ ਸਾਡੇ ਤੋਂ ਲੋਕਾਂ ਨੇ ਜਿਹੜੀ ਸਾਡੀ ਸਰ ਜੀ ਪੰਚਾਇਤ ਆ, ਪੜ੍ਹੀ ਲਿਖੀ ਪੰਚਾਇਤ, ਸਾਡੇ ਮੈਡਮ ਜੀ ਸਰਪੰਚ ਸਾਹਿਬ ਬਹੁਤ ਪੜ੍ਹੇ ਲਿਖੇ ਆ ਜੀ। ਹਾਂਜੀ, ਸਾਰੇ ਅਸੀਂ ਪੜ੍ਹੇ ਲਿਖੇ, ਇਹਨਾਂ ਨੇ ਸਾਨੂੰ ਚੁਣਿਆ। ਅਸੀਂ ਸਾਡੇ ਤੋਂ ਲੋਕਾਂ ਨੂੰ ਬਹੁਤ ਉਮੀਦਾਂ ਜੀ। ਅਸੀਂ ਤਾਂ ਤੁਹਾਡੇ ਮਾਧਿਅਮ ਰਾਹੀਂ, ਆਪਣੇ ਤੁਹਾਡੇ ਚੈਨਲ ਰਾਹੀਂ ਇਹੀ ਜ਼ਰੂਰੀ ਬੇਨਤੀ ਕਰਦੇ ਵੀ ਸਾਨੂੰ ਵੱਧ ਤੋਂ ਵੱਧ ਪੈਸੇ ਦਿਓ ਅਤੇ ਅਸੀਂ ਲੋਕਾਂ ਦੇ ਕੰਮ ਕਰਾਈਏ ਜੀ।
ਸੋ ਬਿਲਕੁਲ ਜਿਸ ਤਰ੍ਹਾਂ ਸਿੰਘ ਸਾਹਿਬ ਨੇ ਗੱਲ ਕੀਤੀ ਵੀ ਕਿਤੇ ਨਾ ਕਿਤੇ ਆਖਿਰਕਾਰ ਜਿਹੜਾ ਕੰਮ ਆ ਉਹ ਫੰਡ ਤੇ ਰੁਕਦਾ, ਲੇਕਿਨ ਇਹ ਵੀ ਇੱਕ ਉਹ ਕਹਿੰਦੇ ਸਾਡੇ ਪਿੰਡ ਦੀ ਤਰਾਸਦੀ ਹੈ ਕਿ ਜਿਹੜੇ ਕੋਲੋਨਾਈਜ਼ਰ ਹੈਗੇ ਉਹਨਾਂ ਨੇ ਕਲੋਨੀਆਂ ਜ਼ਰੂਰ ਕੱਟੀਆਂ, ਲੇਕਿਨ ਉਹਨਾਂ ਦਾ ਜਿਹੜਾ ਖਾਮਿਆਜ਼ਾ ਉਹ ਕਿਤੇ ਨਾ ਕਿਤੇ ਪਿੰਡ ਨੂੰ ਭੁਗਤਣਾ ਪੈ ਰਿਹਾ। ਉਸ ਡਿਵੈਲਪਮੈਂਟ ਨੂੰ ਲੈ ਕੇ ਵੀ ਉਹ ਕਿਤੇ ਨਾ ਕਿਤੇ ਕਾਫੀ ਪਿਛੜ ਗਏ ਨੇ। ਸਾਡੇ ਨਾਲ ਹੋਰ ਭਾਈ ਸਾਹਿਬ ਨੇ। ਭਾਈ ਸਾਹਿਬ, ਤੁਹਾਨੂੰ ਕੀ ਲੱਗਦਾ, ਕਿਉਂਕਿ ਆਮ ਤੌਰ ਦੇਖਿਆ ਕਿ ਪਿੰਡ ਦੇ ਬਹੁਤ ਸਾਰੇ ਲੋਕ ਵਿਦੇਸ਼ 'ਚ ਗਏ ਨੇ, NRIs ਨੇ, ਤੁਹਾਨੂੰ ਲੱਗਦਾ ਵੀ ਤੁਹਾਨੂੰ NRIs ਵੱਲੋਂ ਵੀ ਕੁਝ ਫੰਡਸ ਵਗੈਰਾ ਪਿੰਡ ਦੀ ਸਹਾਇਤਾ ਕੀਤੀ ਜਾਂਦੀ ਕਿ NRI ਪੱਖੋਂ ਵੀ ਪਿੰਡ ਅਜੇ ਸੱਖਣਾ ਹੀ ਆ?
ਸਾਡੇ ਸੱਕਣੇ ਇੱਕ ਦੋ ਬੰਦੇ ਹੈਗੇ ਆ, ਸਕੂਲ 'ਚ ਇੱਕ ਦੋ ਕਮਰੇ ਉਹਨੇ ਬਣਾ ਕੇ ਦਿੱਤੇ ਆ ਅਤੇ ਕੀਤੀ ਹੈ ਹੈਲਪ, ਅਤੇ ਬਾਕੀ ਇੰਨੇ ਬੰਦੇ ਨਹੀਂ ਹੈਗੇ ਜਿਹੜਾ ਕੋਈ ਪਿੰਡ ਬਾਰੇ ਕੀਤਾ ਉਹਨੇ, ਇੱਕ ਦੋ ਬੰਦੇ ਹੀ ਆ। ਸਕੂਲ ਬਾਰੇ ਕੀਤਾ, ਪੰਚਾਇਤ ਘਰ ਮੂਹਰੇ ਉਹਨੇ ਮਾੜਾ ਮੋਟਾ ਕੰਮ ਕਰਾ ਕੇ ਦਿੱਤਾ। ਹਾਂਜੀ ਹਾਂਜੀ। ਬਾਕੀ ਹੋਰ ਮੈਂ ਤੁਹਾਡੇ ਦੱਸਣਾ ਚਾਹੁੰਦਾ ਚੈਨਲ ਲਾਈਵ, ਆਹ ਸੜਕ ਦੇਖੀ ਤੁਸੀਂ, ਆਏ ਹੋਣੇ ਆ, ਅਤੇ ਨਾ ਇੱਥੇ ਸਕੂਟਰ ਨਹੀਂ ਲੰਘਦਾ ਜੀ, ਗੱਡੀ ਤਾਂ ਬਹੁਤ ਦੂਰ ਦੀ ਗੱਲ ਆ। ਸੜਕ ਜਿਹੜੀ ਇਸ ਸੜਕ ਦੇ ਉੱਪਰੋਂ ਘੱਟੋ ਘੱਟ ਮੂਹਰੇ 3-4 ਪਿੰਡਾਂ ਨੂੰ ਹੋਰ ਬੰਦੇ ਜਾਂਦੇ ਆ, ਜਿਹੜੇ ਪਿੰਡ ਦੇ ਬੰਦੇ ਆ, ਅਤੇ ਸੜਕ ਦਾ ਜਿਹੜਾ ਹਾਲਾਤ ਬਿਲਕੁਲ ਤਰਸਯੋਗ ਹੈ ਜੀ। ਇਹਦੇ ਬਾਰੇ ਵੀ ਅਸੀਂ ਸਰਪੰਚ ਸਾਹਿਬ ਨੂੰ ਦਿੱਤਾ ਕੋਈ ਲਿਖ ਕੇ ਵੀ ਇਹਦਾ ਵੀ ਕਰਾਓ ਜੀ, ਠੀਕ ਹੈ ਜੀ। ਸ਼ਹਿਰ ਦੇ ਲਾਗੇ ਪਿੰਡ ਹੈਗਾ ਪਰ ਹਾਲਾਤ ਸ਼ਹਿਰ ਵਾਲੇ ਹੈ ਨਹੀਂ ਹੈ ਜੀ, ਹਾਲਾਤ ਮਾੜੇ ਹੀ ਆ।
ਚਲੋ, ਜਿਸ ਤਰ੍ਹਾਂ ਭਾਈ ਸਾਹਿਬ ਨੇ ਹੁਣੀ ਗੱਲ ਕੀਤੀ ਵੀ ਕਿਤੇ ਨਾ ਕਿਤੇ ਬੇਸ਼ੱਕ ਪਿੰਡ ਉਹਨਾਂ ਦਾ ਸ਼ਹਿਰ ਦੇ ਨਾਲ ਆ, ਲੇਕਿਨ ਜਿਹੜੇ ਹਾਲਾਤ ਆ ਉਹ ਕਿਤੇ ਪਿਛੋਕੜ ਜਿੱਦਾਂ ਪੁਰਾਤਨ ਪਿੰਡ ਵਰਗੇ ਹਾਲਾਤ ਜ਼ਰੂਰ ਹੈਗੇ। ਸਾਡੇ ਨਾਲ ਇੱਕ ਬਜ਼ੁਰਗ ਮਾਤਾ ਜੀ ਨੇ। ਮਾਤਾ ਜੀ, ਕੀ ਨਾਂ ਹੈ ਤੁਹਾਡਾ ਜੀ?
ਗਿਆਨ ਕੌਰ।
ਗਿਆਨ ਕੌਰ ਜੀ, ਜਿਸ ਵੇਲੇ ਤੁਸੀਂ ਪਿੰਡ 'ਚ ਵਿਆਹੇ ਆਏ ਸੀ ਉਸ ਵੇਲੇ ਪਿੰਡ ਦੇ ਕੀ ਹਾਲਾਤ ਸੀ? ਕੀ ਨਾਲੀਆਂ, ਸੜਕਾਂ, ਗਲੀਆਂ ਸੀ ਉਸ ਵੇਲੇ?
ਉਦੋਂ ਤਾਂ ਕੁਛ ਵੀ ਨਹੀਂ ਸੀ ਇੱਥੇ, ਕੱਖ ਨਹੀਂ ਸੀਗਾ, ਕੁੱਲੀਆਂ ਸੀ ਇੱਥੇ ਕੱਕੋ 'ਚ ਸਾਰੀਆਂ ਕੁੱਲੀਆਂ ਸੀ, ਮਰੂਦ ਸੀ, ਕੱਕੋ ਦੀਦੀ ਨਹੀਂ ਸੀ। 50 ਘਰ ਸਾਰੇ ਸੀ, ਤਿੰਨ ਚਾਰ ਸੈਣੀਆਂ ਦੇ ਸੀ, ਤਾਂ ਚਾਰ ਪੰਜ ਦੋ ਤਿੰਨ ਘਰ ਰਜਪੂਤਾਂ ਦੇ ਸੀ, ਤਾਂ ਸਾਡੇ ਆਪਣੇ ਸੀਗੇ ਦਾ।
ਨਹੀਂ, ਇੱਕ ਸਮਾਂ ਲੱਗਾ ਨਹੀਂ ਆ ਕੇ ਵੀ ਕਿੱਥੇ ਆ ਗਏ ਅਸੀਂ?
ਅਸੀਂ ਲੱਗਾ ਸਾਰਾ ਕੁਛ ਉੱਥੇ ਤਾਂ ਜਾੜ ਸੀ, ਕੱਕੋ ਦੀਦੀ ਨਹੀਂ ਸੀ, ਤੇ ਕਿੱਥੇ ਆ ਗਏ।
ਹੁਣ ਕੀ ਹਾਲਾਤ ਹੈਗੇ ਵੈਸੇ, ਅੱਗੇ ਨਾਲੋਂ ਕਿੰਨਾ ਕੁ ਫਰਕ ਪਿਆ?
ਹੁਣ ਤਾਂ ਹੈਗੀ ਖਰੀ ਮਰੱਬੇਬੰਦੀ ਮੇਰੀ ਆਈ ਤੇ ਹੋਈ ਆ ਕੱਕੋਂ ਦੀ, ਇਹ ਮਰੱਬੇਬੰਦੀ ਜਿੰਨੀ ਵੀ ਹੋਈ ਮੇਰੀ ਆਈ ਤੇ ਹੋਈ ਆ। ਮੈਨੂੰ ਇਹ ਆ ਵੀ ਸਾਡੇ ਸਹੁਰੇ ਉਦੋਂ ਸਰਪੰਚ ਸੀ, ਉਹਨਾਂ ਨਾਲ 5 ਕਿੱਲੇ ਜ਼ਮੀਨ ਛਡਾਈ, ਹੱਡਾ ਰੇੜੀ ਨੂੰ 5 ਕਿੱਲੇ ਛਡਾਈ ਇਹਨਾਂ ਨੂੰ। ਆਹ ਜ਼ਮੀਨ ਜਿਹੜੀ ਵਾਹੁਣੇ ਬੀਜਣ ਵਾਲੀ ਪੰਚਾਇਤ ਦੀ, ਉਹ ਮਗਰੋਂ ਵਾਲੀ ਉੱਥੇ ਇਹ ਦੋ ਮਾਲ ਦੋ ਕਨਾਲਾਂ ਲੱਭੀ, ਦੋ ਕਨਾਲਾਂ ਲੱਭੀ।
ਹੁਣ ਇਸ ਵੇਲੇ ਪਿੰਡ ਦੇ ਡਿਵੈਲਪਮੈਂਟ ਦੇ ਕੀ ਹਾਲਾਤ ਹੈਗੇ?
ਹਾਂਜੀ, ਹੁਣ ਤਾਂ ਫਰਕ ਏਦਾਂ ਹੀ ਆ, ਫਰਕ ਲੱਗਾ ਥੋੜਾ ਥੋੜਾ ਲੱਗਾ ਅੱਗੇ ਅੱਗੇ ਬਾਤ।
ਕੋਈ ਲੱਗਾ ਫਰਕ ਕੋਈ ਜ਼ਿੰਦਗੀ 'ਚ ਲੱਗਾ?
ਜ਼ਮੀਨ ਵੇਚ ਗਈ, ਕਲੋਨੀ ਬਣ ਗਈ, ਕੁਛ ਵੀ ਨਹੀਂ ਹੋਇਆ ਇੱਥੇ। ਉਹ ਸ਼ਹਿਰ ਹੀ ਹੈ ਨਹੀਂ, ਉਹ ਕਲੋਨੀ ਵਾਲਾ ਸ਼ਹਿਰ ਹੀ ਹੈ ਨਹੀਂ, ਗਲੀਆਂ ਪਿੰਡ ਹੀ ਹੈ ਨਹੀਂ, ਉਹ ਕੋਈ ਦੀਦਾ ਹੀ ਨਹੀਂ ਚੱਜ ਦਾ। ਇਹ ਤੇ ਹਾਲਾਤ ਦੀਦਾ ਹੀ ਨਹੀਂ ਕੋਈ ਚੱਜ ਦਾ, ਕੱਕੋ ਵਾਲਾ ਹਾਲਾਤ ਹੀ ਨਹੀਂ ਦੀਦਾ। ਇਹ ਸਾਰੀ ਜ਼ਮੀਨ ਕੱਕੋਂ ਦੀ ਆ, ਜਿੰਨੀ ਕਲੋਨੀ ਸਾਰੀ ਕੱਕੋ ਚ ਆਉਂਦੀ ਸੀ। ਹੈ ਨਹੀਂ, ਉਹ ਗੱਲਾਂ ਨਹੀਂ ਰਹੀਆਂ ਪਿਛਲੀਆਂ।
ਸੋ ਠੀਕ ਹੈ, ਜਿੱਦਾਂ ਮਾਤਾ ਨੇ ਗੱਲ ਕੀਤੀ ਜੀ ਵੀ ਕਿਤੇ ਨਾ ਕਿਤੇ ਉਹਨਾਂ ਨੇ ਜਦੋਂ ਵਿਆਹਿਆ ਸੀ, ਹਾਲਾਂਕਿ ਉਸ ਵੇਲੇ ਪਿੰਡ ਦੇ ਹਾਲਾਤ ਜ਼ਰੂਰ ਖਰਾਬ ਸੀ, ਲੇਕਿਨ ਉਹਨਾਂ ਨੇ ਇਹ ਜ਼ਰੂਰ ਗੱਲ ਕੀਤੀ ਵੀ ਜਿਹੜੇ ਪਿੰਡ ਦੇ ਹਾਲਾਤ ਬੇਸ਼ੱਕ ਚਾਹੇ ਸੁਧਰੇ ਨੇ, ਲੇਕਿਨ ਹਾਲਾਂਕਿ ਉਹ ਚੀਜ਼ ਪਿੰਡ 'ਚ ਨਹੀਂ ਆਈ ਜਿਸ ਲਈ ਉਹਨਾਂ ਨੂੰ ਆਸਾਂ ਸੀ, ਉਮੀਦਾਂ ਸੀ। ਖਾਸ ਕਰਕੇ ਪਿੰਡ ਦੇ ਨੌਜਵਾਨਾਂ ਨੂੰ ਇੱਕ ਸੁਪਨਾ ਸੀ ਵੀ ਸਾਡਾ ਵੀ ਪਿੰਡ ਜੇ ਸ਼ਹਿਰ ਦੇ ਵਿੱਚ ਨਾਲ ਲੱਗਾ ਤੇ ਘੱਟੋ ਘੱਟ ਪਿੰਡ ਨੂੰ ਬੁਨਿਆਦੀ ਸਹੂਲਤਾਂ ਜ਼ਰੂਰ ਮਿਲਣੀਆਂ ਚਾਹੀਦੀਆਂ। ਭਾਈ ਸਾਹਿਬ, ਤੁਹਾਨੂੰ ਕੀ ਲੱਗਦਾ ਹੈ ਕਿ ਜਿਸ ਤਰ੍ਹਾਂ ਮੈਡਮ ਨੇ ਵੀ ਗੱਲ ਕੀਤੀ, ਭਾਈ ਸਾਹਿਬ ਨੇ ਵੀ ਗੱਲ ਕੀਤੀ ਵੀ ਕਿਤੇ ਨਾ ਕਿਤੇ ਸਾਡੇ ਪਿੰਡ ਨੂੰ ਜਿਹੜੀ ਇਹ ਕਲੋਨੀਆਂ ਕੱਟੀਆਂ, ਉਹਦਾ ਵੀ ਖਾਮਿਆਜ਼ਾ ਬਹੁਤ ਵੱਡਾ ਭੁਗਤਣਾ ਪੈ ਰਿਹਾ। ਹਾਲਾਂਕਿ ਜਿਹੜੇ ਕਲੋਨਾਈਜ਼ਰ ਹੈਗੇ ਆ, ਉਹਨਾਂ ਨੇ ਆਪਣਾ ਕੰਮ ਕਰਕੇ ਛੱਡਤਾ, ਹੁਣ ਭੁਗਤਣਾ ਪਿੰਡ ਵਾਲਿਆਂ ਨੂੰ ਪੈ ਰਿਹਾ।
ਬਿਲਕੁਲ ਜੀ, ਸਾਡੇ ਪਿੰਡ ਨੂੰ ਸਭ ਤੋਂ ਵੱਡਾ ਖਮਿਆਜ਼ਾ ਹੀ ਮੈਂ ਕਹਿੰਦਾ ਆ ਵੀ ਕਲੋਨੀਆਂ ਦਾ ਭੁਗਤਣਾ ਪੈ ਰਿਹਾ ਹੈ। ਜਿਹੜੀਆਂ ਕਲੋਨੀਆਂ ਕੱਟੀਆਂ ਗਈਆਂ, ਹੁਣ ਵੀ ਵਾਰ-ਵਾਰ ਇਹ ਡਿਮਾਂਡ ਉੱਠ ਰਹੀ ਹੈ ਜੀ ਵੀ ਇਹ ਕਲੋਨੀਆਂ ਨੂੰ ਸ਼ਹਿਰ ਦੇ ਨਾਲ ਜੋੜ ਦਿੱਤਾ ਜਾਵੇ, ਸ਼ਹਿਰ ਦੇ ਨਾਲ ਜੋੜ ਦਿੱਤਾ ਜਾਵੇ। ਜਿਸ ਵੇਲੇ ਤਾਂ ਕਲੋਨੀ ਕੱਟਣੀ ਸੀਗੀ, ਉਸ ਵੇਲੇ ਤਾਂ ਜਿਹੜੀ ਆ ਰੈਵਨਿਊ ਸਟੇਟ ਕੱਕੋਂ ਦੀ ਜ਼ਮੀਨ ਕੱਟੀ ਜਾਂਦੀ ਸੀ। ਜਿਸ ਟਾਈਮ ਉਹ ਕਲੋਨੀਆਂ ਬਣ ਗਈਆਂ, ਡਿਵੈਲਪ ਹੋਣ ਲੱਗੀਆਂ, ਜੇ ਲੋਕ ਆ ਕੇ ਸ਼ਹਿਰ ਤੋਂ ਇੱਥੇ ਵਸਣ ਲੱਗੇ, ਜੇ ਸਾਨੂੰ ਕੋਈ ਉਮੀਦ ਹੋਈ ਵੀ ਇਹ ਸ਼ਹਿਰ ਦੇ ਲੋਕ ਕਿਉਂਕਿ ਜ਼ਿਆਦਾਤਰ ਇੱਥੇ ਬਿਜ਼ਨਸਮੈਨ ਰਹਿ ਰਹੇ ਆ, ਵੀ ਚਲੋ ਆਪਸੀ ਸਹਿਯੋਗ ਦੇ ਨਾਲ ਇਸ ਪਿੰਡ ਦੇ ਹਾਲਾਤ ਸੁਧਾਰੇ ਜਾ ਸਕਦੇ ਆ, ਤਾਂ ਹੁਣ ਇਹ ਆਵਾਜ਼ ਉੱਠਣੀ ਸ਼ੁਰੂ ਹੋ ਗਈ ਵੀ ਇਹ ਕਲੋਨੀ ਨੂੰ ਸ਼ਹਿਰ ਦੇ ਨਾਲ ਜੋੜ ਦਿੱਤਾ ਜਾਵੇ। ਅਗਰ ਸ਼ਹਿਰ ਨਾਲ ਜੋੜ ਦਿੱਤਾ ਗਿਆ ਤਾਂ ਇਹ ਕਾਰਪੋਰੇਸ਼ਨ ਦੇ ਵਿੱਚ ਚਲੇ ਜਾਣਗੇ, ਕਾਰਪੋਰੇਸ਼ਨ 'ਚ ਚਲੀ ਗਈ ਤਾਂ ਪਿੰਡ ਦਾ ਫਿਰ ਧਰੇ ਦਾ ਧਰਿਆ ਰਹਿ ਗਿਆ, ਪਿੰਡ ਦਾ ਫਿਰ ਉੱਥੇ ਦਾ ਉੱਥੇ ਰਹਿ ਗਿਆ। ਅਸੀਂ ਜਿਸ ਦਿਨ ਇਲੈਕਸ਼ਨ ਦੇ ਵਿੱਚ ਸਾਨੂੰ ਲੋਕਾਂ ਨੇ ਖੜ੍ਹੇ ਕੀਤਾ ਸੀ, ਜਿਸ ਦਿਨ ਸਾਡੀ ਬਾਂਹ ਫੜੀ ਸੀ ਵੀ ਤੁਸੀਂ ਸਾਡੇ ਨਾਲ ਚੱਲੋ, ਉਹਨਾਂ ਨੇ ਸਾਡੀ ਜਿਹੜੀ ਆ ਐਜੂਕੇਸ਼ਨ ਨੂੰ ਦੇਖ ਕੇ, ਸਾਡੀ ਪੜ੍ਹਾਈ ਲਿਖਾਈ ਨੂੰ ਦੇਖ ਕੇ ਸਾਨੂੰ ਅੱਗੇ ਕੀਤਾ ਸੀ। ਅਸੀਂ ਅੱਜ ਵੀ ਇਹਨਾਂ ਲੋਕਾਂ ਦੇ ਰਿਣੀ ਰਹਾਂਗੇ, ਸਾਰੀ ਜ਼ਿੰਦਗੀ ਰਹਾਂਗੇ। ਪਰ ਸਵਾਲ ਇਹ ਆ, ਇਹਨਾਂ ਨੂੰ ਸਾਡੇ ਤੋਂ ਬਹੁਤ ਸਾਰੀਆਂ ਉਮੀਦਾਂ ਸੀ, ਬਹੁਤ ਸਾਰੀਆਂ ਉਮੀਦਾਂ ਹਨ। ਅੱਜ ਵੀ ਮੈਂ ਸਵੇਰੇ ਜਦੋਂ ਉੱਠ ਕੇ 5:30 ਵਜੇ ਮੈਂ ਜਿੰਮ ਜਾਂਦਾ, ਮੇਰੇ ਆਉਂਦਿਆਂ ਨੂੰ 2-4 ਬੰਦੇ ਮੇਰੇ ਘਰ ਦੇ ਬਾਹਰ ਖੜ੍ਹੇ ਹੁੰਦੇ ਆ, ਇਸ ਉਮੀਦ ਦੇ ਨਾਲ ਵੀ ਵਕੀਲ ਸਾਹਿਬ ਸਾਡੀ ਆਹ ਗਲੀ ਦਾ ਜਿਹੜਾ ਆ ਅੱਜ ਨਕਸ਼ਾ ਬਣਾ ਕੇ ਮੰਤਰੀ ਸਾਹਿਬ ਨੂੰ ਮਿਲ ਲਓ, ਵਕੀਲ ਸਾਹਿਬ ਸਾਡੀ ਆਹ ਗਲੀ ਦਾ ਨਕਸ਼ਾ ਬਣਾ ਕੇ ਮੰਤਰੀ ਸਾਹਿਬ ਨੂੰ ਮਿਲ ਲਓ। ਹੁਣ ਵਕੀਲ ਸਾਹਿਬ ਦੱਸੋ ਉੱਥੇ ਕਰ ਕੀ ਸਕਦੇ ਆ? ਮੈਨੂੰ ਸਰਕਾਰ ਦਾ ਸਾਥ ਪਹਿਲਾਂ ਚਾਹੀਦਾ। ਸਰਕਾਰ ਅੱਜ ਸਾਡੀ ਬਾਂਹ ਫੜੇ, ਅਸੀਂ ਮੋਢੇ ਨਾਲ ਮੋਢਾ ਜੋੜ ਕੇ ਚੱਲਾਂਗੇ। ਅਸੀਂ ਤਾਂ ਕਹਿ ਰਹੇ ਹਾਂ ਵੀ ਅਗਰ ਪਿੰਡ ਦੇ ਵਿੱਚ ਕੋਲੋਨਾਈਜ਼ਰ ਨੇ ਕਲੋਨੀਆਂ ਕੱਟ ਦਿੱਤੀਆਂ, ਪਹਿਲਾਂ ਅਸੀਂ ਗੈਰ ਕਲੋਨੀ ਕਲੋਨੀਆਂ ਪਾਸ ਕਿਉਂ ਹੋਣ ਦਿੱਤੀਆਂ? ਸਭ ਤੋਂ ਵੱਡੀ ਗੱਲ ਇਹ ਸਰਕਾਰਾਂ 'ਤੇ ਵੀ ਸਵਾਲ ਆ, ਚਾਹੇ ਸਰਕਾਰ ਕੋਈ ਵੀ ਹੋਵੇ, ਸਰਕਾਰਾਂ 'ਤੇ ਵੀ ਸਵਾਲ ਆ। ਉਸ ਟਾਈਮ ਤਾਂ ਅਸੀਂ ਵਿੱਚੋਂ ਮਲਾਈਆਂ ਖਾਣ ਦੇ ਚੱਕਰ ਦੇ ਵਿੱਚ ਕੱਟ ਦਿਓ ਜੀ, ਕੋਈ ਨਹੀਂ, 20 ਫੁੱਟ ਦੀ ਸੜਕ ਰੱਖ ਦਿਓ, 30 ਫੁੱਟ ਦੀ ਸੜਕ ਰੱਖ ਦਿਓ, ਬਟ ਹੁਣ ਉਹ ਡਿਵੈਲਪ ਕਿਉਂ ਨਹੀਂ ਹੋ ਰਹੀਆਂ? ਉਹਨਾਂ ਦਾ ਖਮਿਆਜਾ ਸਾਡੇ ਪਿੰਡ ਨੂੰ ਬਹੁਤ ਵੱਡੇ ਪੱਧਰ 'ਤੇ ਭੁਗਤਣਾ ਪੈ ਰਿਹਾ।
ਸੋ ਬਿਲਕੁਲ ਜਿਸ ਤਰ੍ਹਾਂ ਭਾਈ ਸਾਹਿਬ ਨੇ ਗੱਲ ਕੀਤੀ, ਹਾਲਾਂਕਿ ਪਿੰਡ ਦੀ ਪੂਰੀ ਪੰਚਾਇਤ ਨੇ ਗੱਲ ਕੀਤੀ, ਈਵਨ ਪਿੰਡ ਦੇ ਬਹੁਤ ਸਾਰੇ ਪਤਵੰਤੇ ਸੱਜਣ ਉਹਨਾਂ ਨੇ ਇਹੀ ਗੱਲ ਦਾ ਕਿਤੇ ਨਾ ਕਿਤੇ ਜ਼ੋਰ ਦਿੱਤਾ ਕਿ ਉਹਨਾਂ ਦਾ ਜਿਹੜਾ ਇਲਾਕਾ ਹੈਗਾ, ਉਹ ਪਿੰਡ ਹੈਗਾ, ਹਾਲਾਂਕਿ ਉਹ ਨਾਂ ਤਾਂ ਜ਼ਰੂਰ ਡਿਵੈਲਪ ਦੇ ਨਾਂ 'ਤੇ ਜਾਣਿਆ ਜਾਂਦਾ, ਲੇਕਿਨ ਜਿਹੜੀ ਡਿਵੈਲਪਮੈਂਟ ਹੈਗੀ ਆ ਉਹ ਪਿੰਡ ਦੇ ਵਿੱਚ ਨਾਂ ਦੇ ਬਰਾਬਰ ਆ। ਉਹਨਾਂ ਨੇ ਇਹ ਵੀ ਗੱਲ ਕੀਤੀ ਕਿ ਕਿਤੇ ਨਾ ਕਿਤੇ ਜਿਹੜੀ ਇੱਥੇ ਕਲੋਨੀਆਂ ਕੱਟ ਹੋਈਆਂ, ਉਸ ਦਾ ਖਾਮਿਆਜ਼ਾ ਉਹਨਾਂ ਨੂੰ ਭੁਗਤਣਾ ਪੈ ਰਿਹਾ। ਹਾਲਾਂਕਿ ਪਿੰਡ ਨੇ ਜਿਹੜੀ ਪੜ੍ਹੀ ਲਿਖੀ ਪੰਚਾਇਤ ਜ਼ਰੂਰ ਚੁਣੀ ਹੈ, ਲੇਕਿਨ ਉਹਨਾਂ ਦਾ ਵੀ ਕਹਿਣਾ ਹੈ ਬੇਸ਼ੱਕ ਅਸੀਂ ਪੜ੍ਹੇ ਲਿਖੇ ਹਾਂ, ਲੇਕਿਨ ਅਸੀਂ ਪਿੰਡ ਦੇ ਲਈ ਕੁਛ ਵੀ ਕਰਨ ਤੋਂ ਅਸਮਰੱਥ ਹਾਂ। ਲੋੜ ਹੈ ਸਮੇਂ ਦੀਆਂ ਸਰਕਾਰਾਂ ਨੂੰ ਇਹਨਾਂ ਵੱਲ ਧਿਆਨ ਦੇਣ ਤਾਂ ਕਿ ਪਿੰਡ ਦੇ ਡਿਵੈਲਪਮੈਂਟ ਨੂੰ, ਪਿੰਡ ਦੇ ਵਿਕਾਸ ਨੂੰ, ਪੰਜਾਬ ਦੇ ਵਿਕਾਸ ਨੂੰ ਇੱਕ ਬੁਲੰਦੀਆਂ ਤੱਕ ਪਹੁੰਚਾਇਆ ਜਾ ਸਕੇ। ਕੈਮਰਾਮੈਨ ਰਕੇਸ਼ ਦੇ ਨਾਲ ਸਤਪਾਲ ਰਤਨ, News State Punjab, ਹੁਸ਼ਿਆਰਪੁਰ।